ਮਾਸੀ ਨਹੀਂ ਆਈ?
ਨਹੀਂ, ਮਾਸੀ ਬਿਮਾਰ ਹੈ।
ਫਿਰ ਵੀ ਲਈ ਆਉਣਾ ਸੀ ਨਾਲੇ।
ਮਜਬੂਰੀ ਆ ਅਗਲੀ ਦੀ ਹੁਣ।
ਮਾਸੀ ਜੀ ਨਹੀਂ ਕਿਤੇ ਹੈਗੇ ਰੁਕਣੇ ਵਾਲੇ।
ਹਾਂ, ਨਹੀਂ ਮਾਸੀ ਰੁਕ ਜੂ।
ਮਾਸੀ ਮਾਸੀ ਜੀ ਨੂੰ ਤਾਂ ਭਾਈ ਚਾਅ ਚੜ ਜਾਂਦਾ ਪ੍ਰੋਗਰਾਮ ਕੋਈ ਵੀ ਹੋਵੇ।
ਹਾਂ, ਸਹੀ ਗੱਲ ਆ। ਅਜੇ ਮੈਂ ਨਾ ਨੁੱਕਰ ਜੀ ਕਰ ਦਿੰਨੀ ਆ, ਪਰ
ਹਾਂਜੀ ਹਾਂ ਹਾਂ।
ਔਰ ਕਿਆ।
ਨਹੀਂ ਫਿਰ ਵੀ ਮਾਸੀ।
ਕਰਦੀ ਨੀ, ਮੇਰੀ ਤਾਂ ਨਾ ਨੁੱਕਰੇ ਰਹਿੰਦੀ ਐ, ਕਹਿ ਮੰਮੀ, ਐ ਕਹਿ।
ਬੁਖਾਰ ਬਹੁਤ। ਹਾਂ, ਆ ਉੱਪਰੇ ਰਹਿੰਦੀ ਆ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਲੱਗੇ ਆ ਜੀ ਵੀਰ ਦਾ ਜਨਮ ਦਿਨ ਮਨਾਉਣ ਘਰ ਦੇ ਵਿੱਚ ਹੀ, ਠੀਕ ਆ।
ਲੱਭਦੀ ਤਾਂ
ਤੇ ਕਰ ਲਏ ਜੀ ਅਸੀਂ ਸਾਰੇ ਜਾਣੇ ਇਕੱਠੇ, ਠੀਕ ਆ।
ਇਹ ਦੁੱਧ ਪਿਲਾ ਦੇ, ਭੁੱਖ ਲੱਗੀ।
ਕਿ ਫੋਨ ਘੁਮਾਉਣ ਦੀ ਲੋੜ ਹੁੰਦੀ ਵੀ ਆ ਜਾਓ, ਪਹੁੰਚ ਜਾਓ ਆਪਣੇ ਆਪਣੇ ਅੱਡਿਆਂ ਪਰ, ਜਦੇ ਪਹੁੰਚ ਜਾਂਦੇ ਆ।
ਹੂੰ। ਇੱਕ ਰਿਸ਼ਤੇਦਾਰ ਹਜੇ ਆ ਰਹੇ ਆ।
ਉਹ ਆ ਰਹੇ, ਔਨ the ਵੇ ਆ ਉਹ। ਉਹਨਾਂ ਨੂੰ ਮੈਂ ਫੋਨ ਕਰਦੀ ਸੀ ਕਿ ਕਿੱਥੇ ਆ, ਉਹਨਾਂ ਨੇ ਫੋਨ ਨਹੀਂ ਚੱਕਿਆ।
ਹਾਂ।
ਮੈਂ ਕਿਹਾ ਫਿਰ ਬਾਅਦ ਚੋਂ ਕੱਲ ਨੂੰ ਡਿਸਟਰਬ ਹੁਣ ਕਾਹਤੇ ਕਰਨਾ।
ਨਹੀਂ ਉਹ ਫਿਰ ਹਾਂ ਕਈ ਵਾਰ ਆਉਂਦਾ ਹੁੰਦਾ ਨਾ, ਫਿਰ ਅਗਲਾ ਰੋਡ ਤੇ ਹੁੰਦੇ ਆ, ਫਿਰ
ਹਾਂ,
ਹੂੰ।
ਤਾਂ ਕਰਕੇ
ਚੱਕ ਨਹੀਂ ਹੁੰਦਾ। ਮਿਲੋ ਜੀ ਇੱਧਰ ਮੰਮੀ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹੁੰਚੇ ਹੋਏ ਆ ਮੀਂਹ ਦੇ ਵਿੱਚ ਰਵਿੰਦਰ ਦੇ ਘਰ।
ਅਸੀਂ ਚਾਹ ਹੱਥ ਵਿੱਚ ਚਾਹ ਦਾ ਗਲਾਸ ਫੜਾਇਆ ਮੰਮੀ ਨੂੰ, ਨਾਲੇ ਮੂਹਰੇ ਕੈਮਰਾ ਕਰਤਾ।
ਰਵਿੰਦਰ ਦੇ ਘਰ ਪਹੁੰਚੇ ਹੋਏ ਜੀ।
ਲੋਕਾਂ ਨੇ ਕਹਿਣਾ ਚਾਹ ਤਾਂ ਪੀ ਲੈਣ ਦਿੰਦੇ।
ਨਾ ਨਾ, ਕੋਈ ਨਾ, ਕੋਈ ਗੱਲ ਨਹੀਂ, ਸਾਰਾ ਕੁਝ ਜ਼ਰੂਰੀ ਹੁੰਦਾ।
ਹਾਂਜੀ ਹਾਂ।
ਜਿਵੇਂ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਜ਼ਰੂਰੀ ਆ, ਐਵੇਂ ਗੱਲਾਂ ਬਾਤਾਂ ਵੀ ਜ਼ਰੂਰੀ ਆ।
ਇਹ ਚਾਹ ਪੀ ਕੇ ਮੰਮੀ ਚ ਐਨਰਜੀ ਆਉਂਦੀ। ਇਹ ਨਾ ਚਾਹ ਪੀ ਕੇ ਐਨਰਜੀ ਆਉਂਦੀ ਮੰਮੀ ਚ।
ਹਾਂਜੀ ਹਾਂ ਬਿਲਕੁਲ।
ਹੂੰ।
ਹਾਂ।
ਘੁੱਟ ਭਰਿਆ ਆ ਜਾਓ ਫਿਰ ਬੱਕਰੇ ਬੁਲਾਈਏ, ਉਹ ਕੁਛ ਆ।
ਮਿਲੋ ਜੀ ਇੱਧਰ ਦੀਦੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਦੀਦੀ ਠੀਕ ਆ?
ਹਾਂ, ਠੀਕ ਠਾਕ।
ਦੀਦੀ ਅੱਜ ਮੈਚਿੰਗ ਤੂੰ ਸੂਟ ਦੀ ਸਾਡੀ ਚਾਦਰ ਨਾਲ ਕਰੇ।
ਚਾਦਰ।
ਇਹਨੂੰ ਪਤਾ ਤਾਂ ਵੀ ਆਹ ਚਾਦਰ
ਕਿਆ ਕਰੇ
ਔਰ ਕਿਆ, ਮੈਂ ਕਿਹਾ ਇਹ ਚਾਦਰ ਵਿਛਾਣੀ, ਚੱਲ ਮੈਂ ਅੱਜ ਸੂਟ ਪਾ ਲੈਂਦੀ ਆ,
ਵਿਛਾਉਣੀ ਆ, ਆਹ ਸੂਟ ਪਾ ਲੈਂਦੀ ਆ।
ਸਹੀ ਗੱਲ ਆ।
ਨਾਲੇ ਮੈਚ ਕਰੂੰਗੀ।
ਹਾਂ।
ਤੁਸੀਂ ਮੇਰੇ ਸੂਟ ਬਾਰੇ ਨਹੀਂ ਕਿਹਾ, ਮੈਂ ਅੱਜ ਨਵਾਂ ਪਾਇਆ।
ਹਾਂ, ਬਹੁਤ ਸੋਹਣਾ ਲੱਗਦਾ।
ਨਹੀਂ ਵਧੀਆ ਸੂਟ ਆ ਭਾਈ। ਹੈਂ।
ਸੋਹਣਾ ਲੱਗਦਾ।
ਹਾਂ ਵਧੀਆ ਲੱਗਦਾ ਸੂਟ।
ਬਰਬਰੀ ਦਾ ਸੂਟ ਹੈ, ਬਰਬਰੀ ਦਾ,
ਹਾਂ ਚੱਲ
ਠੀਕ ਹੈ।
ਤਾਂ ਕਰਕੇ
ਹੋ ਸਕਦਾ ਜੀ, ਮੰਨ ਲੈਂਦੇ ਆ।
ਮੰਨ
ਮੰਨਣਾ ਕਿ ਹੈਗਾ ਹੀ ਆ। ਦੇਖ ਲਓ ਦੀਦੀ ਲੈ,
ਔਰ ਕਿਆ ਹੈਗਾ, ਇਹ ਹੈਗਾ ਕਿ ਨਹੀਂ?
ਮੰਨਣਾ ਪੈਂਦਾ ਹੈ।
ਉਹ ਫਿਰ
2000 ਦਾ ਸੂਟ ਹੈ, 2000 ਦਾ।
ਨਹੀਂ ਫਿਰ ਮੈਂ ਤਾਂ ਉਹੀ ਕਿਹਾ ਵੀ ਭਾਈ ਮੰਨਣਾ ਹੀ ਪੈਣਾ, ਮੰਨ ਲੈਂਦੇ ਆ।
ਹਾਂ, ਮੰਨ ਗਏ।
ਹੈ ਮੰਮੀ? ਮੰਨ ਗਏ।
ਮੰਨ ਕੇ ਵੀ 2000 ਦਾ ਏ।
ਹੋਰ ਕਿਆ।
ਹਾਂ।
ਹਟ ਜਾਓ, ਹਟ ਜਾਓ। ਸਮਾਨ ਲਿਆਏ ਤੁਸੀਂ?
ਸਮਾਨ ਲਿਆਂਦਾ ਸਾਰਾ।
ਕੁਛ ਭੁੱਲ ਤਾਂ ਨਹੀਂ ਗਏ?
ਨਹੀਂ ਭੁੱਲਿਆ ਤਾਂ ਕੁਛ ਨਹੀਂ ਹੈ ਵੈਸੇ। ਦੇਖ ਇੱਕ ਤਾਂ
ਗ੍ਰੀਨ ਸੌਸ ਲਿਆਏ?
ਉਹ ਤਾਂ ਪਾਈ ਦਿੱਤੀ ਹੋਣੀ ਉਹਨਾਂ ਨੇ ਸ਼ਾਇਦ।
ਨਹੀਂ ਪਾਉਂਦੇ ਉਹ ਵੀ ਨਾ ਗਏ ਤੇ।
ਹਾਂ ਚੱਲ ਕੋਈ ਨਾ।
ਕੋਈ ਨਾ।
ਹਾਂ ਮਿਲੋ ਜੀ ਇੱਧਰ ਭਾਈ ਦੀਦੀ ਨੂੰ।
ਪੀਜ਼ਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਪੁੱਤ, ਸਤਿ ਸ਼੍ਰੀ ਅਕਾਲ ਪਾ ਦੋ।
ਅਸੀਂ ਦੀਦੀ ਤੈਨੂੰ ਪਤਾ ਇਹ ਕਾਹਤੇ ਫੜਾਇਆ?
ਉਹ ਦੇ। ਹਾਂ।
ਤੇਰੀਆਂ ਬਾਹਾਂ ਹੈਗੀਆਂ ਸੋਹਣੀਆਂ ਲੰਬੀਆਂ।
ਉਹ ਫਿਰ ਵੀ ਠੀਕ ਆ।
ਸੁਣਦੇ ਨਹੀਂ ਜੀ, ਫਲੱਸ਼ ਬਾਲੋ ਨੇ ਟਿਕ ਜਾਣਾ।
ਉਹ ਫਲਾਸ਼ ਇਹਦੀ ਤਾਂ ਬਲਦੀ ਹੋਣੀ ਯਾਰ,
ਉਹ ਫਿਰ ਵੀ ਠੀਕ ਆ। ਉਹ ਦੇਖਿਆ।
ਲੈ ਕਿਉਂ ਨਹੀਂ ਬਲਦੀ ਲੈ, ਜਿਹਦੇ ਪਰ ਐ ਮਾਰ ਕੇ ਨਾ, ਜਿੱਥੇ ਤੁਹਾਡੀਆਂ ਤਿੰਨ ਚਾਰ ਉਂਗਲੀਆਂ ਇਹਨਾਂ ਪਰ ਬਣੀ ਵੀ ਆ ਫਲੱਸ਼, ਉਹ ਹੈਗੀ ਆ, ਹੋਊਗੀ।
ਆਪਸ਼ਨ ਹੀ ਨਹੀਂ ਆਂਦੀ। ਉਹ ਹੈ ਨਹੀਂ। ਦੀਦੀ ਤੈਨੂੰ ਪਤਾ ਇਹ ਦੀਦੀ ਕਾਹਤੇ ਫੜਾਇਆ ਸੀ?
ਹਾਂ।
ਫੇਰ ਨਹੀਂ ਬੜੀ ਫਲੈਸ਼।
ਮੈਨੂੰ ਨਹੀਂ ਪਤਾ ਹੁਣ ਕਾਹਤੇ ਨਹੀਂ ਬੜੀ ਜਾਨ ਵੜਦੀ ਸੀ।
ਤੇ ਅਸੀਂ ਦੀਦੀ ਇਹ ਤੈਨੂੰ ਭਾਈ ਤਾਂ ਫੜਾਇਆ, ਬਾਹਾਂ ਤੇਰੀਆਂ ਸੋਹਣੀਆਂ ਲੰਬੀਆਂ, ਇਹ ਹਿੱਲ ਗਿਆ ਹੁਣ ਘੁੰਮਣ ਫਿਰਨੇ ਨੂੰ।
ਇਹ ਇੱਕਣਾ ਵੀ ਠੀਕ ਦਾ ਹੁਣ।
ਸਾਨੂੰ ਆਇਆ ਵੀ ਤੇ ਇੱਥੇ ਖੜੀ ਖੜੀ ਨੇ ਖਾਸੀ ਜਗ੍ਹਾ ਘਮਾਈ ਜਾਣਾ ਇਹਨੂੰ ਆਇਆ ਕਰਕੇ।
ਇਹ ਵੀ ਠੀਕ ਦਾ ਹੈਗਾ।
ਓਏ ਕਿਆ ਹੋ ਗਿਆ ਤੈਨੂੰ?
ਇਹ ਨਾ ਕੁਛ ਭਾਲਦਾ ਏ।
ਇਹਨੂੰ ਪਤਾ ਲੱਗ ਗਿਆ ਵੀ ਵੀਡੀਓ ਬਣਨ ਲੱਗ ਗਈ, ਇਹ ਤਾਂ ਹੀ ਲੱਗ ਗਿਆ ਹੁਣ।
ਹੋ ਜਾਂਦਾ ਨਿਆਣਿਆਂ ਨੂੰ।
ਸਹੀ ਗੱਲ ਆ ਮੰਮੀ, ਆਹ ਤਾਂ ਨਾ ਇਹਨੂੰ ਪਤਾ ਨਹੀਂ ਕਿੱਥੇ ਤੇ ਪਤਾ ਲੱਗ ਜਾਂਦਾ ਜੀ।
ਨਹੀਂ ਜਿਆਦਾ ਟਿਕਿਆ ਵਾ।
ਦੇਖ ਲਓ, ਇਹਨੇ ਆਰਾਮ ਨਾਲ ਬੈਠਾ ਜਾਂ ਵੀਡੀਓ ਬਣਾਉਣੀ ਸ਼ੁਰੂ ਕਰ ਲਈ, ਇਹਨੇ ਫੇਰ ਨਹੀਂ ਟਿਕਣਾ।
ਜਦ ਰੌਲਾ ਪਾਉਣ ਲੱਗ ਗਿਆ।
ਇਹਨੂੰ ਆਏ ਹੁੰਦਾ ਵੀ ਇਹ ਸਾਰੇ ਬੋਲਣ ਲੱਗ ਗਏ, ਹੁਣ ਮੈਂ ਰੋਣੇ ਲੱਗ ਜੂਗਾ।
ਹਾਂ।
ਇਹ ਕਹਿੰਦਾ ਮੇਰੀ ਕੋਈ ਸੁਣਦਾ ਨਹੀਂ।
ਹਾਂ,
ਹਾਂ, ਵੀ ਆਏ ਨਹੀਂ ਇਹਨਾਂ ਨੇ ਮੈਨੂੰ ਸੁਣਨਾ।
ਔਰ
ਇਹ ਆਹ ਗੱਲ ਆ ਵੀ
ਹਾਂ
ਦੇਖਦੇ ਨਹੀਂ ਹੈਗੇ।
ਮੇਰੀ ਕੋਈ ਸੁਣਦਾ ਨਹੀਂ ਹੈਗਾ।
ਹਾਂ, ਤੇ ਬੈਠੇ ਆ ਜੀ ਹੁਣ ਗੱਪਾਂ ਛੱਪਾਂ ਚੱਲ ਰਹੀਆਂ।
ਭਾਜੀ ਕਿੰਨੇ ਕੁ ਸਾਲ ਦੇ ਹੋ ਗਏ ਹੋਣੇ ਅੱਜ?
ਮੈਂ ਕਹਿੰਦਾ ਬਾਈ ਹੋਏ ਗਿਆ 33 ਕੁ ਸਾਲ ਦਾ ਤਾਂ ਹੈ ਦੀਦੀ, 33 ਸਾਲ ਦਾ ਹੋ ਗਿਆ ਨਾ।
ਹੂੰ, 33 ਸਾਲ ਦਾ ਹੋ ਗਿਆ। ਹਾਂ, ਮੇਰੇ ਤੇ 8 ਸਾਲ ਛੋਟਾ ਹੈ ਬੰਟੀ।
ਹੂੰ। ਫੇਰ ਮੈਂ ਤਾਂ ਦੀਦੀ,
ਹੂੰ।
ਕਿਤੇ ਦੀਦੀਆਂ ਤੋਂ ਮਤਲਬ ਛੋਟੇ ਆ
ਮੈਂ ਕਹਿੰਦਾ ਦੀਦੀ ਮੈਂ ਤਾਂ ਮੈਨੂੰ ਲੱਗਦਾ 12 13 ਸਾਲ ਹੀ ਛੋਟਾ ਹੁਣ।
ਹਾਂ, ਤੂੰ ਮੇਰੇ ਤੇ 10 ਸਾਲ ਛੋਟਾ ਹੈ।
ਹਾਂ ਦੇਖ ਲੈ ਕਿੰਨਾ,
ਤਾਂ ਵੀ ਨਹੀਂ ਡਰਦਾ।
ਹਾਂ, ਤਾਂ ਵੀ ਨੀ ਡਰਦਾ, ਦੇਖ ਲੈ।
ਲੈ ਦੱਸ, ਇਹ 2000 ਮਾਰੇ ਜਾਂਦੀ ਵਿੱਚ ਨੂੰ।
ਹਾਂ, ਹੋਰ ਕਿਆ।
ਆਹੋ, ਫਿਰ ਡਰਨਾ ਜ਼ਰੂਰੀ ਆ।
ਉਹ ਡਰਦੇ ਆ ਅਸੀਂ, ਹੱਦ ਹੋ ਗਈ ਡਰਦੇ ਕਿ
ਹਾਂ,
ਨਹੀਂ ਡਰਦਾ ਦੀਦੀ, ਕੋਈ ਨਹੀਂ ਡਰਦੇ ਹੈਗੇ।
ਡਰਦੇ ਨਹੀਂ ਹੈ।
ਜਦ ਮੈਂ ਸੂਟ ਪਿੱਛੇ ਕਹਿੰਦੀ ਮੈਨੂੰ ਦਵਾ ਦੋ ਹਜ਼ਾਰ ਮਿੰਟਾਂ ਕਰਾ ਕੇ, ਲੈ
ਹਾਂ
ਹਾਂ,
ਪਾਲਾ ਜੀ ਨੂੰ ਫੋਨ, ਮੈਂ ਤਾਂ ਦਵਾਉਣਾ ਨਹੀਂ, ਪਾਲਾ ਜੀ ਨੂੰ ਫੋਨ।
ਲੈ।
ਨਹੀਂ, ਆਏ ਕਹਿੰਦਾ ਸਾਊ ਬੰਦੇ ਤੇ ਕੋਈ ਵੀ ਨੀ ਡਰਦਾ।
ਅੱਗੇ ਫਿਰ ਕਰਦੇ ਕਰੀ ਜਾਵੇ ਤੂੰ, ਕਹਿ ਮੈਂ ਹੁਣ ਲੱਗੀ ਵਾ।
ਨਹੀਂ ਇਹ ਤਾਂ ਹੈ ਜੀ, ਭੈਣਾਂ ਸਾਡੀਆਂ ਭਾਈ ਸਾਊ ਆ ਵਿਚਾਰੀਆਂ ਸਾਰੀਆਂ।
ਮੈਂ ਕਹਿੰਦੀ ਸਾਊ ਬੰਦੇ ਤੇ ਨਹੀਂ ਕੋਈ ਵੀ ਡਰਦਾ।
ਇਹ ਤੂੰ
ਹਾਂ
ਹਾਂ,
ਸਾਊ ਕਰਦੇ ਆ, ਮੜੀ ਜੀ ਬਣਾ ਕੇ ਦਿਖਾ ਆਪਣਾ ਰੂਪ ਲਿਆ ਅਸਲੀ ਬਿੱਟ ਪਰ।
ਅੱਛਾ, ਉਹ ਮੈਂ ਲੰਨ ਬਹਿ ਜਾਵਾਂ ਹੈ।
ਨਹੀਂ ਨਹੀਂ, ਪਿਆਰ ਨਾਲ ਪਿਆਰ, ਗੁੱਸੇ ਨਾਲ ਗੁੱਸੇ, ਜਿੱਥੇ
ਅੱਛਾ, ਹਾਂ
ਤੂੰ ਕਦੇ
ਕਹਿਣਾ ਉੱਥੇ ਕਹਿਣਾ ਹੈ, ਐਂ ਡਰਨਾ
ਹਾਂ,
ਉਹ ਮੇਰੀ ਗੱਲ ਸੁਣ,
ਜ਼ਰੂਰੀ ਹੈ, ਉਹ ਨਹੀਂ।
ਠੀਕ ਆ ਠੀਕ ਆ।
ਹੁਣ ਤੂੰ ਦੀਦੀ ਨੂੰ ਊਂ ਨਾ ਪੰਪ ਦੇ ਦੀ ਕਿਤੇ, ਦੀਦੀ ਕੋਲ ਜਾਣ, ਕਿਤੇ ਦੀਦੀ ਕੋਲ ਜਾਣ ਤੇ ਵੀ ਡਰ ਲੱਗੇ ਵੀ ਰਹਿਣ ਦੇ,
ਕਿ ਸੱਚੇ ਰੋਣ ਲੱਗ ਜਵੇ ਹੈ।
ਨਾ ਨਾ ਨਾ, ਉਹ ਸਮਝਦਾਰ, ਉਹਨੂੰ ਪਤਾ
ਗਾਲਾਂ ਹੀ ਪਈ ਨੇ।
ਹਾਂ
ਕਿੱਥੇ ਖਿੱਚਣਾ ਕਿੱਥੇ ਨਹੀਂ ਖਿੱਚਣਾ, ਉਹਨੂੰ ਪਤਾ ਹੈ।
ਹਾਂ,
ਹਾਂ ਉਹ ਤਾਂ ਭਲਾ ਹੈ।
ਹਾਂ
ਉਹ ਇੰਨੀ ਜ਼ਿੰਦਗੀ ਦੇ ਵਿੱਚ ਨੂੰ ਲੰਘੇ ਹੋਏ
ਤੇ ਹਾਂਜੀ ਹਾਂਜੀ ਬਿਲਕੁਲ
ਹਾਂ, ਹੋਰ ਕਿਆ।
ਉਹਨਾਂ ਨੂੰ ਆਪਾਂ ਲੱਖ ਆਪਾਂ ਜੋ ਮਰਜ਼ੀ ਕਹੀ ਜਾਈਏ ਵੀ ਤੂੰ ਐਂ ਕਰਦੇ ਉਹ ਕਰਦੇ, ਪਰ ਨਹੀਂ, ਉਹਨਾਂ ਦੇ ਦਿਮਾਗ ਨੇ ਨਹੀਂ ਕਹਿਣਾ ਹੈਗਾ ਵੀ ਮੈਂ ਐਂ ਕਰਾਂ, ਗਲਤ ਕਰਾਂ।
ਨਹੀਂ, ਹਾਂਜੀ ਹਾਂ ਹਾਂ ਨਹੀਂ ਬਿਲਕੁਲ ਬਿਲਕੁਲ ਹਾਂਜੀ ਹਾਂ ਹਾਂ। ਜੀ ਦੇਖੋ ਤਜਰਬਾ ਜ਼ਿੰਦਗੀ ਦੇ ਹਿਸਾਬ ਗੱਲ ਹਨਾ ਜੀ, ਹੁਣ ਇਹਨਾਂ ਦਾ ਤਜਰਬਾ ਸਾਡੇ ਨਾਲੋਂ ਕਿਤੇ ਜ਼ਿਆਦਾ ਜੀ।
ਹਾਂ, ਉਹਨਾਂ ਨੇ ਦੁੱਖ ਸੁੱਖ ਹੰਢਾਏ ਹੋਏ ਆ।
ਹਾਂ
ਹਾਂ ਬਿਲਕੁਲ ਜੀ, ਇਹਨਾਂ ਨੇ ਤਾਂ ਸਗੋਂ ਮੰਮੀ ਜ਼ਿਆਦਾ ਹੰਢਾਏ ਆ ਜੀ।
ਹਾਂ, ਮੈਂ ਉਹੀ ਕਹਿੰਦੀ ਆ।
ਹਜੇ ਚਲੋ ਅਸੀਂ ਤਾਂ ਫੇਰ ਵੀ ਚਲੋ ਕਹਿ ਲਓ ਵੀ ਘੱਟ ਟਾਈਮ ਦੇਖਿਆ ਮਾੜਾ ਹਨਾ।
ਹਾਂ,
ਇਹਨਾਂ ਟਾਈਮ ਨੂੰ ਤਾਂ ਸੁੱਖ ਆ ਗਿਆ ਤਾ,
ਤੇ ਹਾਂ ਜੀ
ਹਾਂ,
ਇਹਨਾਂ
ਹਾਂ,
ਆ ਗਿਆ ਤਾਂ।
ਟਾਈਮ ਨੂੰ ਆ ਗਿਆ ਤਾ ਇਹ।
ਤੇ
ਚਲ ਕੋਈ ਗੱਲ ਨਹੀਂ, ਸਾਰਾ ਕੁਝ
ਹਾਂ
ਚਲੋ ਬਿਲਕੁਲ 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 ਜੀ।
ਜ਼ਰੂਰੀ ਹੈ।
ਜਾਣੀ ਕਿ ਬੰਟੀ ਨੇ ਦੇਖਿਆ ਜਦ
ਹਾਂ,
ਹੂੰ ਹੂੰ
ਜਿੰਦਾ ਨਿਆਣਾ ਦਾ, ਬੰਟੀ ਨੇ ਦੇਖਿਆ, ਮੈਨੂੰ ਦੱਸਦਾ ਇਹ 10ਵੀਂ ਕਲਾਸ ਚ ਤਾਂ ਜਦ ਉਹਨੇ 5 ਕਿੱਲੇ ਠੇਕੇ ਪਰ ਲੈ ਲਏ ਤੇ
ਹੂੰ।
ਹੂੰ
ਮੈਂ ਲੱਗ ਗਿਆ ਤਾਂ ਖੇਤੀ ਕਰਨ।
ਵੀ ਖੇਤੀ ਕਰਨ ਲੱਗ ਗਿਆ ਤਾਂ ਉਹ।
ਹੂੰ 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 ਹੂੰ। ਨਹੀਂ ਚਲੋ ਮਿਹਨਤ
ਇਹ ਨਿਆਣਾ ਤਾਂ ਜਦ।
ਹਾਂ, ਮਿਹਨਤ ਕਰਨ ਲੱਗ ਗਿਆ, ਹੋਰ ਕਿਆ।
ਮਿਹਨਤ ਮਿਹਨਤ ਦੇ ਨਾਲ ਹੀ ਆ
ਚਲੋ
ਮਿਹਨਤ ਦਾ ਕੋਈ ਮਿਹਣਾ ਨਹੀਂ
ਸਾਰਾ ਕੁਛ।
ਹਾਂਜੀ,
ਹੈਗਾ,
ਰੰਗ ਲਾਉਂਦਾ, ਹੋਰ ਕਿਆ।
ਹਾਂਜੀ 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 ਬਿਲਕੁਲ ਬਿਲਕੁਲ ਜੀ।
ਮਿਹਨਤ ਦਾ ਕੋਈ ਮਿਹਣਾ ਨਹੀਂ, ਮਿਹਨਤ।
ਪਰ ਕੰਮ ਦੋਨਾਂ ਨੇ ਬਰਾਬਰ ਚੱਕਿਆ, ਐ ਨਹੀਂ ਵੀ ਇੱਕ
ਹਾਂ, ਚੱਲ ਫਿਰ
ਹੂੰ।
ਇਕੱਲਾ ਕਰਦਾ ਦੂਆ ਉਹ ਆ, ਨਾ ਉਹ ਨਹੀਂ,
ਇਹ ਹੋਏ ਨੇ ਵੀ ਹੱਥ ਲਾ ਪਾ ਲਿਆ ਚੱਲ ਕੰਮ ਨੂੰ ਵਧੀਆ
ਹੂੰ।
ਕੰਮ ਦੋਨਾਂ ਨੇ ਬਰਾਬਰ ਚੱਕਿਆ
ਕੰਮ ਚਲਾਇਆ ਤੁਹਾਡਾ।
ਨਹੀਂ ਠੀਕ ਆ, ਜਿਹੜੇ ਘਰ ਦੇ ਵਿੱਚ ਨਾ ਭਾਈਆਂ ਭਾਈਆਂ ਦਾ ਆਪਣੀ ਫੈਮਿਲੀ ਦਾ ਏਕਾ ਹੋਵੇ,
ਵਾ। ਹਾਂਜੀ, ਇੱਕ
ਹਾਂਜੀ
ਉਹਦੇ ਵਰਗੀ ਰੀਸ ਨਹੀਂ ਹੈਗੀ।
ਹਾਂਜੀ ਹਾਂ, ਉੱਥੇ ਅਸਲ 'ਚ ਬਰਕਤ ਏ ਮੰਮੀ ਉਸ ਘਰ 'ਚ ਆ ਜੀ।
ਬਰਕਤ ਵੀ ਤਾਂ ਹੁੰਦੀ ਹੈ,
ਹਾਂਜੀ।
ਹਾਂਜੀ ਹਾਂ ਹਾਂਜੀ ਹਾਂ ਹਾਂ ਹਾਂ, ਉਹੀ ਤਾਂ ਗੱਲ ਆ ਜੀ।
ਕੋਈ ਤੀਆ ਵਿੱਚ ਬੋਲ ਨਹੀਂ ਸਕਦਾ।
ਤੇ
ਅਗਲਾ ਕਹਿੰਦਾ 100 ਗੱਲ ਕਹਿਣੇ ਤੇ ਅਗਲਾ ਡਰਦਾ ਵੀ ਲੈ ਯਾਰ ਜਾ ਕੇ ਆਪਣੇ ਭਾਈ ਨੂੰ ਪੁੱਛਣਾ ਲੱਗੇ ਵੀ ਮੈਂ ਜਿਵੇਂ ਆਹ ਗੱਲ ਕਹਿਤੀ
ਹਾਂ ਹਾਂ
ਹਾਂ
ਬਈ ਆਪਸ ਵਿੱਚ ਹੋਵੇ ਨਾ ਬੰਦੇ ਦੀ ਤਾਂ ਕੋਈ ਕੁਛ ਤੀਆ ਬੰਦਾ ਬੋਲ ਨਹੀਂ ਸਕਦਾ।
ਜੇ ਹੁਣ ਜੇ ਮੈਂ ਉਹ ਤੇ ਪਿੱਠ ਜੀ ਕਮਾਈ ਰੱਖੂੰਗਾ, ਫੇਰ ਵਿੱਚ ਨੂੰ ਦੂਏ ਵੜ ਜਾਂਦੇ ਆ ਜਿਹੜੇ ਦੋਹੇ ਪਾਸੇ ਦੇ ਨਹੀਂ ਹੁੰਦੇ।
ਹੂੰ ਹਾਂ
ਉਹਨਾਂ ਨੇ ਬਣਨਾ ਵੀ ਦੋਹੇ ਪਾਸੇ ਦੇ ਹੁੰਦੇ, ਉਹ ਇੱਕ ਪਾਸੇ ਵੀ ਨਹੀਂ।
ਹੋਰ ਫਿਰ ਚੱਕ ਥੱਲ ਕਰਦਾ ਏ।
ਹਾਂ, ਜਿੱਥੇ ਇੱਕ ਗੱਲ ਹੋਵੇ ਦੋਹੇ ਭਾਈਆਂ ਦੀ,
ਹਾਂ,
ਹਾਂ
ਉੱਥੇ ਅਗਲਾ ਡਰਦਾ ਮਾਰਾ ਅਗਲਾ ਐਂ ਨੂੰ ਗੱਲ ਕਰਦਾ ਵੀ ਯਾਰ ਇਹਨਾਂ ਦੀ ਇੱਕੇ ਗੱਲ ਆ, ਪੁੱਛਣਾ ਲਵੇ
ਫਿਰ ਤੇ ਆਏ ਹੋਰ ਕਿਆ। ਹਾਂ, ਹੋਰ ਕਿਆ ਪੁੱਛਣਾ
ਹਾਂ
ਵੀ ਯਾਰ ਤੂੰ ਐਂ ਕਿਹਾ ਫਲਾਣੇ ਨੂੰ।
ਕੋਈ ਗੱਲ ਨਾ ਲੱਗ ਜਾਈ, ਹੋਰ ਕਿਆ। ਹਾਂ, ਵੀ ਆਏ ਕਿਹਾ ਵੀ
ਨਹੀਂ ਨਹੀਂ ਬਸ,
ਹਾਂਜੀ ਹਾਂ, ਹਾਂ
ਜੇ ਗੱਲ ਹੋ ਗਈ ਫਿਰ ਉਹੀ ਹੋਊ, ਜੇ ਪੁੱਛ ਗਿੱਛ ਹੋਊਗੀ ਫਿਰ ਹੋਊਗੀ।
ਹਾਂ ਨਹੀਂ ਨਹੀਂ, ਬਸ ਇੱਕ ਹੀ ਹੋਣਾ ਚਾਹੀਦਾ ਪਰਿਵਾਰ ਦੇ।
ਜੇ ਇਸ ਗੱਲ ਦੇ ਵਿੱਚ ਇੱਕ ਘਰ ਦੇ ਵਿੱਚ ਪਾੜ ਪਿਆ ਵਾ ਹੋਵੇ ਨਾ, ਉੱਥੇ ਲੋਕ ਪਾਉਂਦੇ ਵੀ ਬਹੁਤ
ਬਿਲਕੁਲ।
ਲਓ ਜੀ,
ਆ।
ਹਾਂ
ਤੁਹਾਡੇ ਸਾਹਮਣੇ ਪੇਸ਼ ਹੈ ਸਾਡੀ ਮਾਤਾ ਜੀ।
ਹਾਂਜੀ।
ਦੇਖਦੇ ਤਾਂ ਆਏ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਕਿੱਥੇ ਦੇਖਣਾ ਭੈਣ ਜੀ ਆਏ ਨੇ? ਸਤਿ ਸ਼੍ਰੀ ਅਕਾਲ ਮੈਡਮ। ਸਤਿ ਸ਼੍ਰੀ ਅਕਾਲ।
ਇੱਕ ਗੱਲ ਆ,
ਮੈਂ ਤਾਂ ਦੇਖਦੀ ਮੈਂ
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਮੁੰਡਾ ਹੋਇਆ।
ਅਸੀਂ ਸੁਣਦੇ ਨਹੀਂ, ਅਸੀਂ ਤਿੰਨੇ ਟੱਬਰਾਂ ਦੇ ਅੱਜ ਨਵੇਂ ਸੂਟ ਪਾਏ ਹੋਏ ਆ।
ਤੁਹਾਨੂੰ ਵੀ। ਹਾਂ, ਉਹ ਟੌਰ ਆ, ਟੌਰ ਆ।
ਹਾਂ ਬਾਈ, ਬਾਕੀ ਟਾਰ ਆ, ਟਾਰ ਪੂਰੀ।
ਹਾਂ, ਪਰ ਇੱਕ
ਹਾਂ
ਹੋਰ ਸੁਣਾਓ, ਸਿਹਤਾਂ ਠੀਕ ਹੈ?
ਗੱਲ ਸੇਮ ਹੈ, ਸੇਮ ਨਹੀਂ ਨਾ ਤੁਸੀਂ ਦੇਖੇ
ਹਾਂਜੀ।
ਚਲੋ ਠੀਕ ਹੈ, ਸਹੀ ਹੈ ਭਾਈ।
ਮੰਮੀ ਯਾਰ ਲਾਪਰੀ ਦਾ ਸੂਟ ਆ।
ਨਹੀਂ, ਵੈਸੇ ਇੱਕ ਗੱਲ ਆ,
ਹਾਂ
ਰੰਗ ਬਦਲਵੇਂ ਆ।
ਹਾਂ,
ਮੁੰਡੇ ਦੀ ਮਾਂ ਦੀ ਹੋਣੀ ਵੀ ਚਾਹੀਦੀ ਆ।
ਹਾਂਜੀ।
ਮੇਰਾ ਕੱਪੜਾ ਹੀ ਨਹੀਂ ਪੂਰਾ ਆਇਆ ਹੈ, ਮੈਂ ਤਾਂ ਗਾ ਲਿਆ, ਮੇਰਾ ਕੱਪੜਾ ਹੀ ਨਹੀਂ ਪੂਰਾ ਆਇਆ।
ਇਹਦਾ ਇੱਕ ਨਹੀਂ ਚੱਲ ਫੇਰ ਸਵਾਉਂਗੇ ਅਸੀਂ।
ਅੱਛਾ,
ਫੇਰ ਸਵਾਲ
ਇੱਕ ਤੇ ਸਵਾਲ ਆ।
ਹਾਂ, ਹੋਰ ਕਿਆ, ਫਿਰ
ਹਾਂ
ਆ, ਬਥੇਰੇ
ਕੋਈ ਸਵਾਲ।
ਹਾਂ,
ਪ੍ਰੋਗਰਾਮ ਆ ਹਲੇ, ਬਥੇਰੇ ਪ੍ਰੋਗਰਾਮ।
ਫੇਰ ਸਵਾਉਂਗੇ।
ਹਾਂ,
ਹਾਂ, ਚੱਲ ਇੱਥੇ ਬਹਿ
ਹੂੰ
ਹੋਰ ਕਿਆ।
ਜਾ।
ਪ੍ਰੋਗਰਾਮ ਤਾਂ ਆਉਂਦੇ ਜਾਂਦੇ ਰਹਿੰਦੇ ਆ।
ਆਉਂਦੇ ਜਾਂਦੇ ਰਹਿੰਦੇ, ਹੋਰ ਕਿਆ।
ਪ੍ਰੋਗਰਾਮ ਤਾਂ ਬਿਲਕੁਲ ਬਿਲਕੁਲ ਜੀ, ਆਉਂਦੇ ਜਾਂਦੇ ਹੀ ਰਹਿੰਦੇ ਆ।
ਲੈ ਮੈਂ ਮੂਹਰੇ ਬੈਠ ਗਈ, ਤੁਸੀਂ ਪਿੱਛੇ ਆਉਂਗੇ।
ਨਹੀਂ, ਕੋਈ ਨਾ ਜੀ, ਕੋਈ ਨਾ, ਫਿਰ ਇੱਧਰ ਆ ਜਾਓ, ਆ ਜਾਓ।
ਉਹ ਕੋਈ ਨਹੀਂ, ਕੋਈ ਨਹੀਂ, ਆ ਕੁਰਸੀ ਲੈ ਲਓ।
ਕੋਈ ਨੀ,
ਨਹੀਂ
ਇੱਥੇ ਆ ਜਾਓ, ਹੋਰ ਕਿਆ।
ਇਧਰ ਨੂੰ ਹੋ ਇਧਰ ਨੂੰ ਹੋ।
ਹਾਂ ਕੁਰਸੀ
ਇੱਕ ਤਾਂ ਮਸੀ ਸਾਡੀ ਮੰਮੀ ਠੀਕ ਹੋਈ, ਮੈਨੂੰ ਕਹੀ ਜਾਂਦੀ ਵੀ ਹੁਣ ਤੂੰ ਆਏ ਨਾ ਕਹਿ ਮੈਂ ਬਿਮਾਰ ਆ, ਤੈਨੂੰ ਤਗੜੀ ਹੋਣਾ ਪੈਣਾ।
ਹੋਰ
ਮੈਂ ਠੀਕ ਆ, ਠੀਕ ਆ।
ਨਹੀਂ, ਬਹੁਤ ਸਹੀ ਗੱਲ ਆ, 2 ਦਿਨ ਤਾਂ ਬਹੁਤ ਉਲਝੇ ਰਹੇ ਜੀ।
ਲੈ ਦੋ ਦਿਨ ਮੈਂ
ਹਾਂਜੀ ਹਾਂ
ਜਿੱਦਣ ਮੰਮੀ ਪਹਿਲਾਂ ਕੈਂਸਲ ਕਰਿਆ ਜੀ ਪ੍ਰੋਗਰਾਮ, ਉਦਣ ਦਾ ਉੱਠੇ ਹੀ ਨਹੀਂ ਸਵੇਰ ਤੇ।
ਨਾ ਰੋਟੀ
ਜਦ ਮੈਂ ਦੁੱਧ ਪਾ ਕੇ ਆ ਗਿਆ, ਆਣ ਕੇ ਵੀ ਉੱਥੀ ਪਏ ਮੰਮੀ ਬਾਹਰ ਹੀ।
ਹਾਂ, ਸਵੇਰ ਤੇ।
ਫੇਰ ਮੈਂ ਕਿਹਾ ਯਾਰ ਇਹ ਤਾਂ ਕੰਮ ਖਰਾਬ ਆ ਵੀ।
ਸ਼ਾਮ ਨੂੰ ਲਿਆਂਦੀ,
ਹਾਂ, ਨਹੀਂ ਮਜਬੂਰੀ ਨੂੰ ਪੈਂਦਾ ਬੰਦਾ, ਰਹਿਣਾ
ਹਾਂਜੀ ਹਾਂ ਹਾਂ,
ਸ਼ਾਮ ਨੂੰ ਲਿਆਂਦੀ ਦਵਾਈ ਜਾ ਕੇ ਮੈਂ।
ਬਹੁਤ ਔਖਾ ਹੈ, ਆਪਾਂ ਕਹਿ ਤਾਂ ਦਿੰਦੇ ਆ,
ਔਖਾ ਹੀ ਔਖਾ,
ਹੋਰ
ਰਹਿਣਾ ਬਹੁਤ ਔਖਾ ਹੈ।
ਬਿਲਕੁਲ ਬਿਲਕੁਲ।
ਇਹ
ਨਹੀਂ, ਮੰਮੀ ਦਾ ਬੀਬੀ ਪਹਿਲਾਂ ਤੇ ਵੀ ਐਕਣ ਇੱਕੋ ਲੱਖ ਉਹ ਹੁੰਦਾ ਜਦ ਹੋਣ ਲੱਗ
ਹਾਂਜੀ
ਹਾਂ, ਲੋ ਹੋ ਜਾਂਦਾ।
ਹੂੰ
ਚੰਗੇ ਭਲੇ ਫਿਰਦੇ ਫਿਰਦੇ ਇੱਕੋ ਲੱਖ ਪੈ ਜਾਂਦੀ।
ਅੱਛਾ, ਬਰਮਾ ਤੇ ਦਵਾਈ ਲਈ ਆ ਰਾਤ, ਇੱਕ ਰਾਤ ਖੁਰਾਕ ਲਈ ਆ।
ਹੂੰ
ਪਹਿਲਾਂ ਮੈਂ ਸਟੋਰ ਤੇ ਲਿਆਂਦੀ ਪਰਸੋਂ ਰਾਤ ਨੂੰ, ਉਹਤੇ ਕੋਈ ਫਰਕ ਨਹੀਂ।
ਹੂੰ ਉਹ ਤਾਂ ਹਾਂਜੀ ਹਾਂ, ਲੱਗੀ ਹੋਈ ਹੈ ਜੀ ਦਵਾਈ
ਫਿਰ ਤੁਹਾਨੂੰ ਉਹਨਾਂ ਦੀ ਡਾਕਟਰ ਦੀ ਦਵਾਈ ਲੱਗ ਗਈ।
ਇੱਕ ਖੁਰਾਕ ਲਈ ਪਹਿਲਾਂ, ਹੁਣ ਬੁਖਾਰ ਚੜਾ ਲਈ ਮੈਨੂੰ।
ਬਿਲਕੁਲ। ਆ ਬਾਈ ਨੂੰ ਜੀ ਜਦ ਵਿੱਚ ਨੂੰ ਬੁਖਾਰ ਚੜਦਾ ਹੈ।
ਸੁਣਦੇ ਨਹੀਂ।
ਟੀਵੀ ਦੇਖ।
ਹਾਂ ਸਹੀ ਗੱਲ ਆ।
ਦੀਦੀ ਕਹਿੰਦੀ ਆ ਕੇ ਹੁੰਦਾ ਆਏ ਕੌਣ
ਨਹੀਂ,
ਉਹ
ਕਰਦਾ, ਮੈਨੂੰ ਦੱਸੋ।
ਕਿਆ ਜੀ, ਆਓ ਫੜ ਕੇ ਨਾ
ਉਹ ਤਾਂ ਟੀਵੀ ਹੈ ਨਹੀਂ, ਟੀਵੀ ਚੱਕਦਾ ਉਹ ਹੁਣ ਨਹੀਂ ਚਲਾਉਂਦਾ ਉਹ।
ਨਹੀਂ ਹੁਣ ਹਾਂਜੀ ਭੈਣ ਜੀ, ਮੈਂ ਇਹਦੀ ਹੁਣ ਐਂ ਕਰਦਾ, ਮੈਂ ਦੋ ਵਾਰ ਉੱਠ ਕੇ, ਹਾਂਜੀ ਭੈਣ ਜੀ ਤੁਹਾਨੂੰ ਕੀ ਹੋਇਆ?
ਨਹੀਂ
ਅੱਛਾ ਲੈ ਲੈ ਰੁਕ ਜਾਓ, ਬਸ ਖੜ ਜਾਓ, ਖੜ ਜਾਓ।
ਆਏ ਆ ਦੇਖ ਲੈ, ਜਿੱਕਣਾ ਮਰਜ਼ੀ ਹੈ, ਪਰ ਦਵਾਈ ਵਧੀਆ ਇੰਨੇ ਜਾਂਦੇ ਵੀ ਬਹੁਤ।
ਹਾਂ, ਪੁਰਾਣਾ ਹੁੰਦਾ।
ਨਹੀਂ ਤਜਰਬਾ, ਹਾਂਜੀ ਹਾਂ, ਬਿਲਕੁਲ ਬਿਲਕੁਲ।
ਹਾਂ, ਜਾਂਦੇ ਵੀ ਬਹੁਤ, ਚਾਹੇ ਦੇਖੀ ਜਦੋਂ ਮਰਜੀ ਜਾਵੇ ਉਹ, ਪਰ
ਹੂੰ
ਹਾਂਜੀ ਹਾਂ।
ਦਵਾਈਆਂ ਵਧੀਆ ਦਿੰਦਾ ਬਈ ਮੈਨੂੰ ਤਾਂ।
ਜਿਹੜੀ ਮੰਮੀ ਉਹ ਦਾਦੀ ਆ ਮੇਰੇ ਵਾਲੀ, ਉਹ ਵੀ ਕਹਿੰਦੇ ਸੀਟ ਖਾਧੀਆਂ।
ਨਹੀਂ, ਜ਼ਿਆਦਾ ਇੱਕ ਵਾਰੀ ਇਹਦੇ ਜੈਸਮੀਨ ਦੇ ਆਪਾਂ ਬਰੀ ਦੇ ਕੱਪੜੇ ਲਏ ਤੇ ਜਦ ਮੈਨੂੰ ਉੱਧਰ ਤੇ ਆਣਾ ਪਿਆ ਤਾਂ ਮੈਂ ਉੱਧਰ ਤੇ ਆ ਗਈ।
ਹੂੰ।
ਭਾਈ ਮੇਰਾ ਨਾ ਇੱਥੇ ਘੁੰਮਦੀ ਫਿਰਦੀ ਦਾ ਬੀਪੀ ਉਹ ਹੋ ਗਿਆ, ਵੱਧ ਗਿਆ ਮਾਸੀ, ਬਹੁਤ ਜ਼ਿਆਦਾ ਹੋ ਗਿਆ।
ਡ੍ਰੌਪ ਅੱਛਾ ਵੱਧ ਗਿਆ।
ਤਾਂ ਇਹ ਕਹੀ ਜਾਵੇ ਦੀਦੀ ਰੋਟੀ ਖਾ ਲਾ ਤੂੰ ਬਾਅਦ ਚ ਚੱਲ ਜੀ। ਮੈਂ ਕਿਹਾ ਨਹੀਂ, ਮੈਨੂੰ ਜਾਣ ਦੋ। ਮੈਂ ਇਹਨਾਂ ਨੂੰ ਨਹੀਂ ਦੱਸਿਆ ਵੀ ਮੈਨੂੰ ਇੱਕਣਾ ਹੋ ਰਿਹਾ।
ਹੂੰ।
ਜਾ ਕੇ ਮੈਂ ਉਹੀ ਡਾਕਟਰ ਦੀ ਦੁਕਾਨ 'ਚ ਵੜ ਗਈ ਵਰਮਾ ਨਾਂ ਦੀ। ਮੈਂ ਕਿਹਾ ਹੁਣ ਦਵਾਈ ਤੇ ਲੈਂਦੀ। ਮੈਨੂੰ ਕਹਿੰਦਾ ਤੂੰ ਫਿਰ ਕਿੱਕਣਾ ਰਹੀ, ਕਹਿੰਦਾ ਇੰਨਾ ਬੀਪੀ ਵਧਿਆ ਵਾ ਤੇਰਾ, ਕਹਿੰਦਾ ਬਈ 200 ਨੂੰ ਹੋਣਾ ਤੇ ਮੇਰਾ ਉਦੋਂ ਬੀਪੀ ਜੀ, ਕਹਿੰਦਾ ਇੰਨਾ ਬੀਪੀ ਵਧਿਆ ਵਾ, ਤੂੰ ਫਿਰ ਕਿੱਕਣਾ ਰਹੀ।
ਹੋਰ
ਮੈਂ ਕਿਹਾ ਪਤਾ ਨਹੀਂ ਮੈਂ ਕਿੱਕਣਾ ਫਿਰੀ ਗਈ, ਚੌ ਵਿੱਚ ਫਿਰੀ ਗਈ।
ਹੂੰ।
ਚੌਵੀ ਵਿਆਹ ਤੇ।
ਰਾਤ ਮੈਨੂੰ ਕਹਿੰਦਾ ਕਹਿੰਦਾ ਹਾਂ ਚੜਾ ਲਿਆ ਬੁਖਾਰ, ਮੈਨੂੰ ਕਹਿੰਦਾ ਚੜਾ ਲਿਆ ਬੁਖਾਰ।
ਹਾਂਜੀ ਹਾਂ, ਹਾਂਜੀ।
ਮੰਮੀ ਨੂੰ ਤਾਂ ਇਹ ਕਹਿੰਦਾ ਹਾਂ ਠੀਕ ਆ, ਕੋਈ ਨਹੀਂ ਆ ਜੀ।
ਕਹਿੰਦਾ ਜੇ ਮੈਂ ਹੋਰ ਪਾਸੇ ਜਾਇਆ ਮੈਂ 2-4 ਦਿਨ ਨਾ ਜਾਵਾਂ, ਮੈਂ ਇੱਥੇ ਡਾਕਟਰ ਦੁਕਾਨ 'ਚ ਮੈਂ ਹੋਰ ਪਾਸੇ ਘੁੰਮਣਾ ਘੁੰਮਿਆ
ਆਹ ਇੱਕ ਖਰਾਕ ਦੇਈ ਤੀ ਉਹਨੇ ਮੈਨੂੰ, ਦੇਖ ਲਓ।
ਜੀ।
ਹੀ ਗੇੜਾ ਲਾ ਲਿਆ, ਲੈ ਲਈ ਦਵਾਈ, ਆਰਾਮ ਨਹੀਂ ਨਾ ਆਇਆ, ਹੁਣ ਆ ਵੀ।
ਹੂੰ ਹੂੰ।
ਹਾਂ।
ਨਹੀਂ, ਬਹੁਤ ਪੁਰਾਣਾ ਡਾਕਟਰ ਆ ਸਾਡੇ, ਮੈਂ ਕਹਿੰਦੀ ਹਾਲੇ ਵੀ ਅੱਧੀ ਮਾਲਾ ਜਾਂਦੀ ਆ ਉਹਦੇ ਕੋਲ।
ਹਾਂ।
ਹਾਂਜੀ,
ਅਸੀਂ ਵੀ ਬਹੁਤ ਜਾਂਦੇ ਹੁੰਦੇ ਤੇ ਪਹਿਲਾਂ, ਹੁਣ ਥੋੜਾ ਜਿਹਾ ਘੱਟ ਗਏ ਚੱਲ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਹਾਂਜੀ, ਉੱਥੇ ਥੋੜਾ
ਪਹਿਲਾਂ ਅਸੀਂ ਵੀ ਬਹੁਤ ਗਈਆਂ ਮੈਂ ਵੀ।
ਮੇਰਾ ਵੀ ਇੰਨਾ ਬੁਰਾ ਹਾਲ ਤਾ ਜੀ।
ਜਿਹਾ ਪੰਗਾ ਆਹੀ ਹੈ ਜੀ, ਬਸ ਟਾਈਮ ਲੱਗ ਜਾਂਦਾ
ਬਹਿਰ
ਹਾਂ,
ਦਵਾਈ ਨੂੰ।
ਦੇ 2 ਵਜੇ ਨੂੰ
ਹੂੰ।
ਟਾਈਮ ਲੱਗਦਾ, ਇੱਕ ਉਹ ਆਉਂਦਾ ਥੋੜਾ ਜਿਹਾ ਲੇਟ ਆ।
ਉਹਨੇ ਦਿਨ ਚ ਨਹੀਂ ਸੀ ਬੈਠਣਾ, ਉਹੀ ਕਹਿੰਦੇ ਵੀ
ਲੇਟ, ਹਾਂਜੀ ਹਾਂ,
ਜਾ ਕੇ ਨਾ ਮੀਸ਼ੋ ਨਾਲ ਬੈਠਣਾ ਪੈਂਦਾ ਏ।
2 ਵਜੇ ਬੈਠਣਾ ਉਹਨੇ।
ਬਿਲਕੁਲ ਬਿਲਕੁਲ।
ਬਸ ਹਾਂ, ਬੰਦਾ ਕੰਮ ਕੁੰਮ ਕਰਕੇ ਚਲੇ ਜਾਵੇ।
ਇੰਨੀ ਕੰਮ ਕੁਮ ਨਿਬੇੜ ਕੇ ਜਾਵੇ ਆਰਾਮ ਨਾਲ
ਅਸੀਂ
ਹੂੰ।
ਉੱਥੇ।
ਤਾਂ ਮੈਂ ਗਈ ਉਹ ਕੱਲ 4 ਵਜੇ ਗਏ ਆਪਾਂ ਨਾ, 4 ਵਜੇ ਗਏ, 4 ਵਜੇ 3:45 ਗਏ, 4 ਵਜੇ ਪਹੁੰਚ ਗਏ ਉੱਥੇ ਡਾਕਟਰ ਦੁਕਾਨ।
ਹਾਂ, ਚਾਰ, ਪੂਰੇ 4 ਵਜੇ ਅਸੀਂ, ਪੂਰੇ 4 ਵਜੇ ਡਾਕਟਰ ਕੋਲ ਤੇ ਸੀ।
ਹੂੰ।
ਪਰ ਜਾਂਦੇ ਲਈ ਇੱਕਦਮ ਮਰੀਜ਼ ਤਾਂ ਭਗਤਾਨ ਕਰ ਦਿੰਦਾ ਫਿਰ ਵੀ ਉਹ
ਤੇ
ਹਾਂ।
ਛੇ ਛੇਤੀ ਦੇਖਦਾ,
ਹੂੰ
ਇੱਕ ਓਏ ਕਾਕੇ, ਤੈਨੂੰ ਪਤਾ ਨਹੀਂ ਬਾਹਰ ਦੀ ਸੀਸੀ ਲੈ ਕੇ ਆਉਣੀ ਆ?
ਇੰਨੇ ਮਰੀਜ਼ ਆਉਂਦੇ ਉਹਦੇ ਕੋਲ।
ਉਹ ਪਈਏ ਲੈ ਕੇ ਸੀਸੀ।
ਹੂੰ। ਸਹੀ ਹੈ।
ਮੈਂ ਦੋ ਤਿੰਨ ਵਾਰ ਨੋਟਿਸ ਕਰਿਆ ਉਹਨੂੰ।
ਭਾਈ ਉਧਰ ਮੇਰਾ ਮੈਨੂੰ ਨਾ ਮੇਰੇ ਤੇ ਖੜਾ ਹੋਈ, ਉਹਨੇ ਦਵਾਈ ਲਈ ਕੇ ਘੰਟਾ ਮੈਨੂੰ ਦਵਾਈ ਨਹੀਂ ਦਵੇ, ਉੱਥੇ ਹੀ ਪਈ ਰਹੀ। ਮੈਂ ਕਿਹਾ ਚੱਕ ਲਾ, ਚੱਕ ਲਾ ਦਵਾਈ ਦੇ। ਮੈਂ ਤਾਂ ਐਂ ਕਰੀ ਗਈ, ਮੈਂ ਕਿਹਾ ਚੱਕ ਲਈ ਨੀ ਦਵਾਈ ਛੇਤੀ।
ਅੱਛਾ, ਇੱਕ ਗੱਲ ਹੋਰ ਹੈ ਨਾ, ਉਹਨੇ ਦਵਾਈ ਵੀ ਉਹਨੇ ਦੇਣੀ ਹੈ ਨਾ, ਦਵਾਈ ਲਿਖਣੀ ਵੀ ਉਹਨੇ ਹੀ ਹੈ, ਪੈਸੇ ਵੀ
ਹਾਂ।
ਹੂੰ।
ਉਹਨੇ ਕੱਟਣੇ ਆ, ਦੱਸਣੀ ਵੀ ਉਹਨੇ ਹੈ, ਉਹਨੂੰ
ਤਾਂ ਹੀ ਟਾਈਮ ਲੱਗ ਜਾਂਦਾ
ਹਾਂ।
ਤਾਂ ਟਾਈਮ ਲੱਗਦਾ।
ਜੀ, ਤਾਂ ਹੀ ਟਾਈਮ ਲੱਗ ਜਾਂਦਾ।
ਤਾਂ ਟਾਈਮ ਲੱਗਦਾ।
ਹੋਰ ਡਾਕਟਰ ਜਾਨੇ ਕਿ ਅਲੱਗ ਅਲੱਗ ਲਾਏ ਵੇ, ਪੈਸੇ ਹੋਰ ਕੱਟਦਾ, ਦਵਾਈ ਹੋਰ ਸਮਝਾਉਂਦਾ, ਦੂਜਾ
ਹਾਂ, ਉਹ ਪਰਚੀਆਂ
ਹੇਮ
ਕੋਈ ਹੋਰ ਹੈ।
ਕੱਟਣ ਵਾਲਾ।
ਕਿਰਨ ਦੇ ਇੱਕਣੀ, ਹੇਮ ਕਿਰਨ ਦੇ ਹੈ, ਹੇਮ ਕਿਰਨ ਦੇ ਇੱਕਣੀ ਹੈ।
ਹੂੰ।
ਹੂੰ।
ਬਿਲਕੁਲ।
ਉਹ ਦਵਾਈ ਹੋਰ ਦਿੰਦੇ ਆ, ਲਿਖਦਾ ਹੋਰ ਹੈ, ਪੈਸੇ ਹੋਰ ਕੱਟਦਾ ਏ, ਉਹ ਛੇਤੀ ਤਾਂ ਵਾਰੀ ਆਂਦੀ ਇੱਥੇ, ਤਾਂ ਟਾਈਮ ਲੱਗਦਾ ਭਾਈ ਜ਼ਿਆਦਾ ਅਸਲ ਵਿੱਚ।
ਹੂੰ ਹੂੰ। ਬਿਲਕੁਲ ਬਿਲਕੁਲ।
ਚੱਲ ਆਰਾਮ ਹੋਣਾ ਚਾਹੀਦਾ।
ਰਾਮ ਤਾਂ ਆ ਗਿਆ।
ਬਸ ਜੀ ਬਸ, ਆਰਾਮ ਆਉਣਾ ਚਾਹੀਦਾ।
ਹਾਂ, ਹੁਣ ਤੇ ਦੋ ਖੁਰਾਕਾਂ ਲਈਆਂ
ਹਾਂਜੀ ਹਾਂਜੀ, ਬਿਲਕੁਲ।
ਆਰਾਮ ਆਉਣਾ ਚਾਹੀਦਾ, ਹੋਰ ਕੀ।
ਏ। ਸਵੇਰੇ ਉੱਠ ਕੇ ਨਹਾਤੀ, ਨਹਾ ਕੇ ਲਾ ਲੱਭ ਕੇ ਤੇਲ ਵੀ ਘਸਾਇਆ ਮੈਂ ਸਵੇਰੇ ਸਿਰ 'ਚ ਰਾਤ ਮੈਂ ਥੋੜ੍ਹਾ
ਹਾਂ।
ਹੂੰ।
ਜਿਹਾ ਤੇਲ 'ਚ ਸਮਾਂ ਜਿਹਾ। ਮੈਂ ਕਿਹਾ ਮੈਂ ਲਾਪ੍ਰੀਤ ਨੂੰ ਕਹਾ, ਮੈਂ ਕਿਹਾ ਮੇਰਾ ਸਿਰ ਇੱਥੇ ਹੀ ਸਿਰ ਤੇ ਉੱਠਦਾ, ਮੈਂ ਕਿਹਾ ਲਾਪ੍ਰੀਤ ਦਰਵਾਜ਼ਾ ਖੁੱਲ੍ਹਾ ਰੱਖੀ, ਜੇ ਕੁੜੀ ਰੋਂਦੀ ਦੇਖੂਗੀ ਦੇਖ ਲਈ, ਮੈਂ ਕਿਹਾ ਬੰਦੇ ਦਾ ਭਰੋਸਾ ਵੀ ਕੁਛ ਨਹੀਂ ਹੈਗਾ।
ਨਹੀਂ, ਉਹੀ ਗੱਲ ਆ ਵੀ ਬਹਿਣਾ। ਨਾ ਨਾ,
ਲੈ ਦੱਸ।
ਮੈਨੂੰ ਭਰੋਸਾ ਹੈ ਤਾਂ ਵੀ ਮੈਂ ਕਿਤੇ
ਕੋਈ ਨਾ ਕਰੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਦਰਵਾਜ਼ਾ
ਮੰਮੀ
ਸ਼ੂਟ ਨੂੰ ਗਈ ਹੋਵਾਂ।
ਖੁੱਲ੍ਹਾ ਰੱਖ ਲਈ, ਤੂੰ ਗੇੜਾ ਮਾਰਦੀ ਰਹੀ ਇੱਧਰ ਨੂੰ, ਕਿਤੇ ਕੁੜੀ ਰੋਈ ਜਾਵੇ ਮੈਨੂੰ ਪਤਾ ਨਾ ਲੱਗੇ, ਉਹ ਦੇਖੀ
ਦੱਸ।
ਦੋ ਤਿੰਨ ਵਾਰ ਤਾਂ ਮੈਂ ਵੀ ਦੇਖ ਗਈ,
ਨਹੀਂ।
ਮੈਂ ਤਾਂ ਪਾਪਾ ਜੀ ਹੁੰਦੇ ਹੀ ਕੋਲ।
ਦੋ ਤਿੰਨ ਵਾਰ ਮੈਂ ਵੀ ਦੇਖ, ਪਾਪਾ ਜੀ ਬਾਹਰ ਪਏ ਸੀ।
ਐ ਹੋ ਜਾਂਦਾ ਨਾ ਬੰਦੇ ਨੂੰ ਪਤਾ ਨਹੀਂ ਨਾ ਹੁੰਦਾ, ਜੇ ਸਿਰ ਉਰੇ ਤੇ ਹੀ ਉੱਠਦਾ, ਆਹੀ ਸਿਰ ਦੁਖੇ ਮੇਰਾ ਆਹੀ ਤੇ ਉੱਠਦਾ।
ਅੱਜ ਕੱਲ ਬੀਪੀ ਵਧਣ ਨਾਲ ਬਹੁਤ ਹੋ ਜਾਂਦਾ ਹਨਾ।
ਹਾਂ, ਐ ਹੋ ਜਾਂਦਾ ਨਾ ਬੰਦੇ ਦਾ ਭਰੋਸਾ ਨਹੀਂ ਹੁੰਦਾ ਘੜੀ ਦਾ।
ਹਾਂਜੀ,
ਹਾਂ ਹਾਂ।
ਮੈਂ ਕੱਲ੍ਹ ਦੀ ਇੱਕ ਮਿੰਟ ਨਹੀਂ ਠੀਕ ਹੋਈ, ਨਾ ਡਾਕਟਰ ਇਹਦੀ ਦਵਾਈ ਦਾ ਅਸਰ ਹੁੰਦਾ ਨਾ ਉਹਦਾ ਹੁੰਦਾ।
ਬਿਲਕੁਲ ਬਿਲਕੁਲ।
ਮੈਂ ਕਿਹਾ ਇਹਦਾ ਰਾਤ ਨੂੰ ਪਏ ਤੇ ਅਸਰ ਹੋਇਆ, ਫਿਰ ਹੁਣ ਤਾਂ ਲੱਗ ਗਿਆ, ਪਰ ਫਰਕ ਪੈ ਗਿਆ
ਹੂੰ।
ਫਿਰ ਜਿਹਦੀ ਦਵਾਈ ਲੱਗੀ ਵੀ ਉਸੀ ਤੇ ਆਰਾਮ ਆਉਂਦਾ ਏ।
ਸਵੇਰ ਤੀ।
ਉਹ ਤੇਰਾ ਹੁਣ
ਹੂੰ।
ਇੱਧਰ ਲਵਲੀ ਵਾਲੇ ਆ,
ਹੋਰ ਕਿਆ,
ਬਾਈ ਨੂੰ।
ਇੱਧਰ ਲਵਲੀ ਡਾਕਟਰ, ਇੱਧਰ ਆ ਵੀ ਲਵਲੀ ਡਾਕਟਰ।
ਸਾਨੂੰ ਲਵਲੀ ਡਾਕਟਰ ਆਰਾਮ ਆਉਂਦਾ।
ਮੈਨੂੰ ਵੀ ਲਵਲੀ ਤੇ ਲੱਗ ਗਈ ਹੁਣ ਦਵਾਈ।
ਵੀਰ ਬਾਈ ਤੂੰ ਵੀਡੀਓ ਦੇਖਦਾ ਦੇਖਦਾ, ਤੇਰੇ ਦੋ ਦੋ ਪੇਸ਼ੈਂਟ ਬੈਠੇ।
ਦਵਾਈ
ਹੋਰ ਕਿਆ।
ਹੁਣ
ਮੰਨੀ ਵੀ ਮਾਲੀ ਤੇ ਲੱਗੀ ਵੀ ਆ ਹੁਣ।
ਬਾਈ ਨੂੰ ਆਰਾਮ ਆਉਂਦਾ ਜੀ ਉੱਤੇ ਕਾਲੜੇ ਤੇ।
ਉਹ ਕਰ ਲੈਂਦੇ ਆ।
ਹਾਂ,
ਪਾਪਾ ਜੀ ਨੂੰ।
ਇੱਕ ਵਾਰ ਪਾਪਾ ਜੀ ਦਾ ਆਲ ਰਾਊਂਡਰ ਆ।
ਪਾਪਾ ਜੀ ਦੇ ਮੂੰਹ ਤੇ ਲੈ ਜਾਂਦੇ।
ਉਹਨਾਂ ਨੂੰ ਤਾਂ
ਮੰਮੀ ਕਹੂਗੀ ਇਹ ਆਦਮੀ ਦਾ ਸੰਨੇ ਮਹਿੰਗੇ ਮਹਿੰਗੇ ਪੱਤੇ ਲਿਆਉਂਦਾ, ਖਾਂਦਾ ਹੈ ਨਹੀਂ।
ਗੱਲ ਪਤਾ ਕਿਆ ਹੈ, ਪਾਪਾ ਜੀ ਦੀ ਆਦਤ ਕਿਆ ਹੈ ਜੀ ਮੰਮੀ, ਉਹਨਾਂ ਨੇ ਦਵਾਈ ਲਿਆਣੀ, ਇੱਕ ਖੁਰਾਕ ਲੈਣੀ, ਮੁੜ ਕੇ ਬਾ ਉੱਥੇ ਹੀ ਰੁਲਦੀ ਰਹਿਣੀ ਉਹ।
ਇੱਕ ਲੈ ਲੈਣੀ ਬਸ।
ਹਾਂ, ਚਾਅ ਜ਼ਰੂਰ ਹੁੰਦਾ।
ਉਹ ਫੇਰ ਨਹੀਂ ਆਣੀ, ਆਰਾਮ ਹੀ ਨਹੀਂ ਆਇਆ, ਫਿਰ ਕਹਿੰਦਾ ਆਰਾਮ ਹੀ ਨਹੀਂ ਆਇਆ।
ਬਸ ਉਹ ਫਰਕ ਪੈ ਜਾਂਦਾ ਕਿ ਖੁਰਾਕ ਨਾਲ।
ਹਾਂ,
ਨਾ ਫਰਕ ਨਹੀਂ ਪੈਂਦਾ, ਫਿਰ ਕਹਿੰਦਾ ਲੈ ਆਰਾਮ ਹੀ ਨਹੀਂ ਆਇਆ, ਹੋਰ ਦੇ ਡਾਕਟਰ ਚੱਲ।
ਹਾਂ।
ਮੈਂ ਕਹਿੰਦਾ ਵੀ
ਨਹੀਂ ਵੀ ਇੱਕ ਖੁਰਾਕ ਤੇ ਥੋੜੀ ਆਉਂਦਾ ਹੁੰਦਾ।
ਹੋਰ ਕੀ? ਹਾਂ
ਜੇ
ਮੈਂ ਤਾਂ ਕਈ ਵਾਰ ਕਿਹਾ ਬਈ, ਮੈਂ ਕਈ ਵਾਰ ਕਿਹਾ, ਮੈਂ
ਯਾਰ, ਖਾਲੀ ਦੇ ਦੀ।
ਹਾਂ।
ਕਿਹਾ ਡਿਸਪੈਂਸਰੀ ਤੇ ਲਿਆਇਆ ਕਰੋ ਤੁਸੀਂ ਦਵਾਈ, ਉਹੀ ਦਿੰਦੇ। ਤੈਨੂੰ ਨਹੀਂ ਪਤਾ ਗਲਤ ਦਵਾਈ ਦੇ ਦਿੰਦੇ ਆ ਉਹਨਾਂ ਨੂੰ, ਬਸ ਵਹਿਮ ਆ।
ਹੂੰ। ਨਹੀਂ, ਹੁਣ ਤਾਂ ਬਹੁਤ ਤਰ੍ਹਾਂ ਦੀ ਆ ਗਈਆਂ, ਵੈਸੇ ਆਪਾਂ ਡਿਸਪੈਂਸਰੀ 'ਚ ਜਾਂਦੇ ਨਹੀਂ ਹੈਗੇ ਵੀ ਹੁਣ ਤਾਂ ਬਹੁਤ ਤਰ੍ਹਾਂ ਦੀਆਂ ਦਵਾਈਆਂ ਆ ਗਈਆਂ, ਕੋਈ ਐਕਣਾ ਦੀ ਉਹ ਗੱਲ ਨਹੀਂ
ਹਾਂਜੀ, ਹਾਂ ਹਾਂ,
ਹੁਣ ਦੀਦੀ ਸਾਡੀ ਡਿਸਪੈਂਸਰੀ ਆ
ਹੈਗੀ।
ਬਿਲਕੁਲ ਜੀ।
ਜਿਹੜੀ ਮਾਲਾ ਵਾਲੀ, ਉਹਨੇ ਅੰਗਰੇਜ਼ੀ ਦਵਾਈ ਨਹੀਂ ਦੇਣੀ, ਪਹਿਲਾਂ ਉਹਨੇ ਦੇਸੀ ਦੇਣੀ ਹੈ, ਦੇਸੀ ਨਾਲ ਬਹੁਤ ਛੇਤੀ ਫਰਕ ਪੈਂਦਾ ਹੈ।
ਸਾਡੇ ਵੀ, ਹਾਂ, ਸਾਡੇ ਵੀ ਦੇਸੀ ਦਵਾਈ ਹੀ ਦਿੰਦੇ ਆ ਜੀ।
ਹੂੰ
ਜੇ ਨਾ ਆਰਾਮ ਆਵੇ
ਦੇਸੀ ਦਵਾਈਆਂ ਆ ਗਈਆਂ।
ਫੇਰ
ਹੂੰ
ਤਾਂ ਉਹਨਾਂ ਨੇ ਕਹਿ ਦੇਣਾ ਵੀ ਪਰਸੋਂ ਨੂੰ ਦੁਬਾਰਾ ਆ ਜਾਣਾ, ਨਾ ਆਰਾਮ ਹੈ ਤਾਂ ਦੂਈ ਦਊਂਗੀ। 2 ਦਿਨ ਪਹਿਲਾਂ ਦੇਸੀ ਦੇ ਕੇ ਦੇਖਦੇ ਆ ਜੀ।
ਹਾਂ, ਅੱਛਾ, ਕਈ ਬੀਬੀਆਂ ਨੂੰ ਆਏ ਹੁੰਦਾ ਆ ਫਲਾਣੀ ਗੋਲੀ ਦੇ ਦੇ, ਉਹ ਦੰਦੀ ਨਹੀਂ ਹੈਗੀ।
ਹਾਂਜੀ।
ਕਹਿੰਦੀ ਨਹੀਂ, ਜਿਹੜੀ ਤੁਹਾਡੇ ਸਰੀਰ ਨੂੰ ਜ਼ਰੂਰਤ ਆ ਮੈਂ ਉਹੀ ਦਊਂਗੀ, ਮੈਂ ਗਲਤ ਦਵਾਈ ਕਿਉਂ ਦਵਾਂ?
ਮੈਂ ਹਾਂ, ਉਹ ਜਿੱਦਾਂ ਮੈਂ ਉਹ ਫਿਲਮ ਦੇਖਦਾ ਤਾ ਪਰਸੋਂ ਚੌਥੇ ਹਰਭਜਨ ਮਾਨ ਦੀ, ਉਹ ਜਿਹਦੇ ਚ ਉਹ ਬਾਹਰ ਤੇ ਆ ਕੇ ਰਹਿਣ ਲੱਗ ਜਾਂਦੇ ਕੈਨੇਡਾ ਤੇ, ਉਹ ਕਹਿੰਦੀ ਉਹ ਡਿਸਪੈਂਸਰੀ 'ਚ ਡਾਕਟਰ ਲੱਗ ਜਾਂਦੀ, ਕਹਿੰਦੀ ਜਿਹੜਾ ਵੀ ਆਉਂਦਾ ਇਹ ਕਹਿ ਦਿੰਦੇ ਜੀ ਮੈਡਮ ਜੀ ਆਹ ਦਿਓ ਫਲਾਣੀ ਦਵਾਈ, ਆਹ ਟੀਕਾ ਲਾਇਓ ਜੀ।
ਹਾਂ,
ਕਹਿੰਦੀ ਡਾਕਟਰ ਤਾਂ ਪੁੱਛਦੇ ਹੀ ਨਹੀਂ, ਡਾਕਟਰ ਨੂੰ ਤਾਂ ਆ ਕੇ ਆਰਡਰ ਮਾਰਦੇ।
ਡਾਕਟਰ ਕਹਿੰਦੇ ਮੇਰਾ ਟੀਕਾ ਲਾ ਦੋ ਜੀ, ਟੀਕਾ
ਹਾਂ, ਵੀ ਆਹ ਦਵਾਈ ਦੇ ਦੋ।
ਹਾਂ
ਲਾ ਦੋ। ਕਹਿੰਦੀ ਸਾਰੇ ਟੀਕੇ ਦੇ ਹੋਏ।
ਹਾਂ, ਆ ਮਾੜਾ ਜਿਹਾ ਲਾਇਓ ਜੀ ਟੀਕਾ।
ਹਾਂ।
ਚੱਲ ਕੋਈ ਨੀ।
ਚੱਲ ਕੋਈ ਨਹੀਂ, ਚੱਲਦਾ ਹੈ।
ਇੱਕ ਦਾ ਉਹ ਜਦ ਇੱਕ ਟਰੈਕਟਰ ਲੈ ਕੇ ਆਉਂਦਾ, ਉਹਦੇ ਪਤਾ ਨਹੀਂ ਕਿਆ ਬਚਦਾ ਬਾਅਦ।
ਉਹ ਪਿੰਡਾਂ ਵਾਲੇ ਦੀ ਗੱਲ ਦੱਸਦੇ ਆ ਵੀ ਪਿੰਡਾਂ ਵਾਲੇ ਇਸ ਤਰ੍ਹਾਂ ਕਰਦੇ ਆ, ਉਹ
ਹਾਂਜੀ।
ਹਾਂ, ਬਿਲਕੁਲ ਬਿਲਕੁਲ।
ਸਿਆਣੇ ਪਿਛਲੇ ਸਿਆਣੇ।
ਹੂੰ।
ਕਰੇ ਕਿਆ, ਆਪੇ ਡਾਕਟਰ ਬਣੀ ਫਿਰਦੇ, ਆਪੇ ਵੈਦ ਬਣੀ ਫਿਰਦੇ।
ਹੋਰ
ਚਲ
ਦੇਖੀ ਸੌਂ ਗਿਆ।
ਉਹ ਨਹੀਂ ਸੋਨੇ ਕਰਕੇ ਹੀ ਰੋ ਰਿਹਾ ਤਾ
ਸੌ ਗਿਆ ਹੁਣ ਲੱਡੂ ਸਾਡਾ।
ਸੌਣ ਨੂੰ ਰੋਂਦਾ ਤਾਂ ਇਹ।
ਜੀ, ਸੋਨੇ ਕਰਕੇ ਹੀ ਰੋਂਦਾ ਤਾ।
ਹੂੰ। ਇਹ ਲੱਡੂ ਸਾਡਾ ਸੌਂ ਗਿਆ। ਮੰਮੀ, ਉਹ ਚਾਚਾ ਜੀ ਨੇ ਪਾਈ ਹੋਈ ਦੀ ਵੀਡੀਓ, ਗਏ ਜਾ ਕੇ ਆਏ ਉੱਥੇ?
ਹਾਂ, ਅੱਜ ਸਵੇਰੇ ਕਾਫੀ ਮਾਲਾ ਵਾਲੇ ਗਏ ਹੋਏ ਸੀ।
ਅੱਛਾ ਅੱਛਾ ਜੀ।
ਹਾਂ, ਨਾਲ ਜਾ ਕੇ ਵੀ ਮਤਲਬ ਮਦਦ ਵਗੈਰਾ ਕਰਵਾਈ ਉਹਨਾਂ ਨੇ, ਜਿੱਕਣਾ ਵੀ ਹੋਈ।
ਹਾਂ, ਚੌਂਤੇ ਵੀ ਮੈਂ ਦੇਖਿਆ ਜੀ, ਮੈਂ ਸਗੋਂ ਵੀਡੀਓ ਫੇਸਬੁੱਕ ਪਰ ਆਪਣੀ ਪਰ ਸ਼ੇਅਰ ਵੀ ਕਰੀ, ਆਪਣੇ ਪੇਜ ਪਰ ਪਾਈ ਆ ਮੈਂ ਉਹ।
ਹੂੰ ਹੂੰ ਹੂੰ।
ਚੌਂਤੇ ਵੀ ਆਹ ਭੈਣੀ ਵਾਲੇ ਮੁੰਡੇ ਚੌਂਤੇ ਦੇ ਹੋਰ ਉਹ ਥੈਲੇ ਭਰ ਕੇ।
ਕਾਫੀ ਆਗੇ ਆਲੇ ਦੁਆਲੇ ਤੇ ਫਿਰ ਆਪਣੀ ਆਹ ਪੁਲਿਸ ਵਾਲੇ ਤੇ ਆਰਮੀ ਵਾਲੇ, ਇਹ ਵੀ ਜਣੇ ਮਤਲਬ ਸਾਰੇ ਜਣੇ ਇਕੱਠੇ ਹੋ ਕੇ ਬਹੁਤ ਜ਼ਿਆਦਾ ਸੇਵਾ ਕਰਦੇ ਆ, ਆਪਾਂ ਕਰੀਏ।
ਹਾਂਜੀ, ਹਾਂ ਹਾਂ। ਹਾਂਜੀ ਹਾਂਜੀ ਹਾਂਜੀ। ਹਾਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਨਹੀਂ ਕਰਨੀ ਵੀ ਚਾਹੀਦੀ ਹੈ ਜੀ।
ਮਿੱਟੀ ਮੁੱਟੀ ਲਾਈ ਹੋਣੀ ਹੈ।
ਉੱਥੇ ਨਾ ਮੰਮੀ, ਉੱਥੇ ਖੋਰ ਲਿਆ।
ਹਾਂਜੀ ਹਾਂ, ਮਿੱਟੀ ਬਬੂਲ ਰੱਖਣਾ ਵੱਢ ਵੱਢ ਕੇ ਵੀ ਜਿੰਨਾ ਕੁ ਵੀ ਹੋ ਸਕਦਾ ਜੋ ਵੀ
ਅੱਛਾ ਅੱਛਾ, ਪਾਣੀ
ਹਾਂਜੀ ਹਾਂ।
ਸਾਰੇ ਆਪਣਾ
ਦਾ।
ਕੁਛ
ਰਲ ਮਿਲ ਕੇ ਆਪ ਲੱਗੇ ਹੋਏ ਆ।
ਹੁਣ ਥੋੜੀ ਜਿਹੀ ਉਹ ਮਹਾਰਾਜ ਦੀ ਕਿਰਪਾ ਹੋਈ ਵੀ ਥੋੜਾ ਜਿਹਾ ਰੁਕਿਆ ਵਾ ਮੀਂਹ।
ਕੁਛ ਉਦਾਂ ਪਿੱਛੇ ਦੇ ਵੀ ਪਾਣੀ ਘਟ ਗਿਆ ਜੀ।
ਹਾਂ
ਮੈਂ ਨਾ ਜਿਹੜਾ ਮੈਂ ਕੱਲ ਵਲੌਗ ਪਾਇਆ ਤਾ ਜੀ, ਉਹ ਮੈਂ ਹੁਣ ਅੱਜ ਉੱਥੇ ਨੂੰ ਘੁੰਮ ਕੇ ਆਇਆ, ਉਸ ਜਗ੍ਹਾ ਤੇ 100 ਮੀਟਰ ਪਿੱਛੇ ਚਲੇ ਗਿਆ ਪਾਣੀ।
ਹਾਂ ਤਾਂ ਹੂੰ।
ਹੁਣ ਪਿੱਛੇ ਹਟ ਗਿਆ ਦਰਿਆ ਥੋੜਾ ਜਿਹਾ।
ਪਤਾ ਨਹੀਂ ਹੁਣ ਇਹ ਵੀ ਹਨਾ, ਆਪਾਂ ਕਹੀ ਤਾਂ ਜਾਂਦੇ ਆਏ ਹੋ ਗਿਆ, ਆਏ ਹੋ ਗਿਆ, ਪਰ ਉਹਦੀ ਰਜ਼ਾ ਨੂੰ ਕੋਈ ਨਹੀਂ ਜਾਣਦਾ।
ਹਾਂਜੀ।
ਪਤਾ ਨਹੀਂ ਹੁਣ ਵੀ ਕਿਆ ਉਹਦੀ ਇੱਛਾ ਹੈ, ਕਿਆ ਨਹੀਂ ਹੈਗੀ।
ਬਿਲਕੁਲ ਹਾਂਜੀ।
ਸਹੀ ਗੱਲ ਹੈ।
ਹਾਂ, ਕਿਹੜੇ ਰੰਗਾਂ 'ਚ ਰਾਜੀ ਆ ਉਹ, ਆਪਾਂ ਨੂੰ ਹਲੇ ਨਹੀਂ ਪਤਾ ਲੱਗਦਾ।
ਇਹ ਤਾਂ ਹੈ ਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਪਤਾ ਜੀ, ਬਿਲਕੁਲ ਬਿਲਕੁਲ, ਜੋ ਮਾਲਕ ਨੂੰ ਮਨਜ਼ੂਰ ਹੈ ਜੀ।
ਹੋਇਆ ਤਾਂ ਬਹੁਤ ਨੁਕਸਾਨ ਹੈ, ਚਲੋ ਆਪਾਂ ਹੁਣ ਕਿਆ ਕਰ ਸਕਦੇ ਹਾਂ ਨਾ, ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ।
ਹਾਂਜੀ। ਕਸੂਰ ਨਹੀਂ, ਹਾਂਜੀ, ਨਾ ਕਿਸੇ ਦਾ ਵੱਸ ਆ ਜੀ। ਹੁਣ ਪਾਣੀ ਉਹ ਇੰਨਾ ਹੈ ਉੱਥੇ ਕੁਛ ਨਹੀਂ, ਉੱਥੇ ਤਾਂ ਹੁਣ ਮੰਨ ਲਓ ਹਜ਼ਾਰਾਂ ਹੀ ਲੋਕ ਆ ਗਏ, ਚਲੋ ਸਾਰਿਆਂ ਦੇ ਸਹਿਯੋਗ ਨਾਲ ਮਿੱਟੀ ਲੱਗ ਜੂਗੀ, ਪਰ ਜੇ ਪਾਣੀ ਆਪਣੇ ਜ਼ੋਰ ਪਰ ਆ ਜਾਵੇ, ਲੱਖ ਬੰਦਾ ਹੋਵੇ ਤਾਂ ਵੀ ਨਹੀਂ ਰੋਕ ਸਕਦਾ ਪਾਣੀ।
ਹਾਂ ਬਸ। ਹੂੰ। ਹਾਂ, ਨਹੀਂ ਰੋਕ ਸਕਦੇ ਖਵਾਜੇ ਨੂੰ, ਨਹੀਂ ਰੋਕ ਸਕਦੇ।
ਹਾਂਜੀ ਹਾਂ। ਹਾਂ, ਖਵਾਜੇ ਮੂਹਰੇ ਜ਼ੋਰ ਨਹੀਂ ਹੈ।
ਨਹੀਂ ਹੈਗਾ।
ਖਵਾਜਾ ਸਭ ਨਾਲੋਂ ਬੜਾ ਮੰਨਿਆ ਜਾਂਦਾ।
ਹਾਂ।
ਉਹ ਤਾਂ ਫਿਰ ਹੈਗਾ ਹੀ ਆ, ਖਵਾਜਾ ਬਲੀ ਐਵੇਂ ਥੋੜੀ ਕਹਿੰਦੇ ਇਹ ਤਾਂ ਮੈਂ ਇੱਕ ਵੀਡੀਓ ਦੇਖੀ ਜੀ, ਪਤਾ ਨਹੀਂ ਉਹ ਮਨਾਲੀ ਦੀ ਕਿੱਥੇ ਦੀ, ਮੈਂ ਕਹਿੰਦਾ ਵੀ ਆ ਜਿੱਦਾਂ ਦੋ ਕਮਰੇ ਲਾ ਲਓ, ਦੋ ਕਮਰਿਆਂ ਦੇ ਲੈਂਟਰ ਜਿੱਡੀ ਸਲੇਪ, ਪਤਾ ਨਹੀਂ ਕਿਸੇ ਪੁਲ ਦੀ ਹੜ ਕੇ ਆਈ, ਉਹ ਕਾਹਦੀ ਆਈ, ਦੋ ਕਮਰਿਆਂ ਦੇ ਪੁਲ ਜਿੱਡੀ ਸਲੇਪ ਪਾਣੀ ਆਏ ਘਮਾਉਂਦਾ ਹੀ ਲੈ ਕੇ ਆਵੇ ਜੀ ਵਿੱਚ, ਨਦੀ ਦੀ ਪਤਾ ਨਹੀਂ ਨਹਿਰ ਦੀ।
ਹਾਂ। ਹੂੰ। ਠੀਕ।
ਹਾਂ।
ਦੀਦੀ ਦੇਖ ਲਾ ਤੂੰ, ਇੰਨੀ ਭਾਰੀ ਸਲੇਪ ਉੱਥੇ ਇੱਕ ਪੁਲ ਦੇ ਨਾਲ ਲੱਗ ਕੇ ਰੁਕੀ ਉਹ, ਔਰ ਆਏ ਆਉਂਦੀ ਤੀ ਜਿੱਦਾਂ ਕਿਤੇ ਕਹਿ ਲਓ ਪਲਾਸਟਿਕ ਦੀ ਚੀਜ਼ ਹੁੰਦੀ ਕੋਈ, ਇੰਨਾ ਵਜਨ।
ਅੱਛਾ। ਹਾਂ, ਦੇ ਲਾ ਪਾਣੀ ਵੀ ਕਿਆ
ਬਹੁਤ ਉਹ ਹੁੰਦੀ ਹੈ, ਸ਼ਕਤੀ ਹੁੰਦੀ ਹੈ ਇਹਦੇ ਵਿੱਚ।
ਪਾਣੀ ਜ਼ੋਰ ਨਾਲ ਆ ਰਿਹਾ ਹੁੰਦਾ ਜ਼ਿਆਦਾ।
ਹਾਂ, ਬਿਲਕੁਲ ਬਿਲਕੁਲ, ਇੰਨਾ ਪਾਣੀ,
ਇੰਨਾ ਤਾਂ ਫਿਰ ਪੁੱਛਦੀ ਨਹੀਂ ਹੈਗਾ ਵੀ ਹੋ ਗਿਆ
ਹਾਂ।
ਬਹੁਤ ਬਹੁਤ ਪਾਣੀ ਦਾ ਜੀ, ਬਹੁਤ ਜ਼ਿਆਦਾ।
ਪਾਣੀ ਦਾ ਆ।
ਹਮ,
ਤੇ
ਵਿੱਚ ਤੀਆਂ ਕਿੰਨੀਆਂ ਤੀਵੀਆਂ ਰੋ ਰਹੀਆਂ ਵੀ ਦੋ ਦੋ ਸੂਟ ਆ ਸਾਡੇ ਕੋਲ, ਲਿਫਾਫੇ 'ਚ ਪਾਏ ਜਿਹੜੇ, ਕਹਿੰਦੇ ਸਾਰਾ ਕੁਝ ਭਿੱਜ ਗਿਆ।
ਹਾਂ,
ਆਹੀ ਦੋ
ਨਹੀਂ
ਲੋਕ
ਸੂਟ ਆ ਬਸ।
ਤਰਸ ਤਰਸ ਤਾਂ ਬਹੁਤ ਆ ਰਿਹਾ।
ਦੁੱਖ ਲੱਗਦਾ ਹੈ ਨਾ ਵੀ ਲੋਕ ਘਰਾਂ ਤੇ ਬੇਘਰ ਹੋ ਗਏ ਹੈ ਨਾ, ਵੀ ਚਲੋ ਪਰਮਾਤਮਾ ਉਹਨਾਂ ਦੀ ਵੀ ਸੁਣੂਗਾ ਹਨਾ, ਵੀ
ਹਾਂਜੀ ਹਾਂ।
ਸਾਡੀ
ਬਿਲਕੁਲ ਬਿਲਕੁਲ।
ਪਰਮਾਤਮਾ।
ਸਲਾਹ ਬਣਨੀ ਮਾੜੀ ਮੋਟੀ ਸੇਵਾ ਕਰਦੇ ਦੇਖਦੇ ਹਾਂ।
ਨਹੀਂ, ਅਸੀਂ ਹੁਣ ਅਸੀਂ ਕਰੀ ਤਾਂ ਹੈ ਜੀ, ਮੈਂ ਵੀ ਸਲਾਹ ਮੁੰਡਿਆਂ ਨਾਲ, ਪਰ ਗੱਲ ਆਏ ਆ ਜੀ ਵੀ ਅਸੀਂ ਇੱਕ ਪਾਸੇ ਨੂੰ ਆਏ ਵੀ ਸੋਚਦੇ ਜੇ ਹੁਣ ਜਾਉਂਗੇ ਨਾ, ਮੈਂ ਵੀ ਹੁਣ ਤਾਂ ਉੱਥੇ ਹੱਲਾ ਪਿਆ ਪਿਆ, ਹੁਣ ਦਾਨੀ ਸੱਜਣਾ ਦਾ ਵੀ ਹੱਲਾ ਪਿਆ ਵਾ
ਹਾਂ। ਹੂੰ। ਹਾਂ, ਬਹੁਤ
ਹਾਂ,
ਦਾਨ ਕਰਨ।
ਬਹੁਤ।
ਇਹ ਹੁਣ ਅਸੀਂ ਤਾਂ ਦੇਖਿਆ ਜੀ, ਜਦ ਸਾਡੇ 18 ਚ ਹੜ੍ਹ ਆਇਆ, ਉਹ ਇੱਕੇ ਲਖਤ ਸਾਰੀ ਦੁਨੀਆ ਆ ਗਈ ਜੀ ਸੇਵਾ ਕਰਨ।
ਹੂੰ।
ਜਦ ਬਾਅਦ ਵਿੱਚ ਲੋੜ ਪਈ
15-20
ਹਾਂ, ਫਿਰ ਕੋਈ ਨੀ।
ਫੇਰ ਕੋਈ ਵੀ ਨਾ।
ਦਿਨਾਂ ਬਾਅਦ।
ਹਾਂ।
ਪਰ ਸਾਡੇ ਤੇਰੇ ਭਾਜੀ ਨੇ ਵੀ ਇਹੀ ਕਹਿੰਦੇ, ਕਹਿੰਦੇ ਹੁਣ ਤਾਂ ਬਹੁਤ ਦੁਨੀਆ ਆ ਰਹੀ ਹੈ ਦੂਰ ਤੇ, ਵੀ
ਹਾਂ, ਬਿਲਕੁਲ।
ਹੂੰ।
ਬਹੁਤ ਲੋਕ ਸੇਵਾ ਕਰਦੇ, ਕਹਿੰਦੇ ਜਾਣਾ ਚਾਹੀਦਾ ਹੁਣ। ਉਹਨਾਂ ਨੇ ਵੀ ਜਾਣਾ ਵੀ 10-15 ਦਿਨ ਬਾਅਦ, ਕਹਿੰਦੇ ਵੀ ਬਾਅਦ ਚ ਆਉਂਗੇ, ਹੁਣ ਤਾਂ ਲੋਕ ਉੱਪਰ ਦੇ ਉੱਪਰ ਬਹੁਤ ਆ ਰਹੇ।
ਹਾਂ, ਉੱਪਰ ਤੇ
ਹਾਂ।
ਵੈਸੇ ਉਹ ਰਿਕੁਆਇਰਮੈਂਟ ਉਹਨਾਂ ਦੀ ਪਤਾ ਕਰੀ ਵੀ ਉਹਨਾਂ ਨੂੰ ਚਾਹੀਦਾ ਕਿਆ ਹੈ।
ਉੱਪਰ ਆ ਰਹੇ ਆ, ਸਹੀ ਗੱਲ ਆ।
ਉਹ ਇੱਕ ਮਿੱਟੀ ਮੰਗਦੇ ਆ,
ਹੂੰ।
ਹੂੰ।
ਇੱਕ ਉਹ ਦਵਾਈ ਬੂਟੀ ਮੰਗਦੇ ਆ।
ਦਵਾਈ ਬੂਟੀ।
ਦਵਾਈ ਬੂਟੀ ਵੀ ਜ਼ਰੂਰੀ ਆ, ਹਾਂ।
ਕਹਿੰਦੇ ਵੀ ਸਾਨੂੰ 2 ਹਫ਼ਤੇ ਤੱਕ ਠੀਕ ਆ ਰਾਸ਼ਨ ਦੇ ਦਿਓ, 2 ਹਫ਼ਤੇ ਤੱਕ ਵੀ ਹਾਲੇ ਸਾਡੇ ਕੋਲ ਹੈਗਾ, ਵੀ ਸਾਨੂੰ ਦਵਾਈ ਬੂਟੀ ਦੀ ਜ਼ਿਆਦਾ ਲੋੜ
ਹੂੰ।
ਨਹੀਂ, ਦਵਾਈ ਬੂਟੀ ਦੀ ਜ਼ਰੂਰਤ ਆ, ਜਿਵੇਂ ਛੋਟੇ ਛੋਟੇ ਹੈ ਨਾ ਬੱਚੇ ਆ, ਚੱਲ ਉਹਨਾਂ ਵਾਸਤੇ
ਹੈ।
ਬੱਚੇ।
ਥੋੜੇ ਬਹੁਤੇ ਕੱਪੜੇ ਲੀੜੇ।
ਡੈਪਰ ਡੂਪਰ ਨਹੀਂ, ਡੈਪਰ ਵੀ ਜ਼ਰੂਰੀ ਹੈ ਜੀ। ਹਾਂਜੀ।
ਹਾਂ, ਕੱਪੜੇ ਲੀੜੇ। ਇੱਕ ਛੋਟਾ ਜਿਹਾ ਜਵਾਕ ਆ, ਉਹ ਕਹਿੰਦਾ ਵੀ ਇਕੱਲੇ ਹੋਏ ਆ ਸ਼ਾਇਦ ਮੇਰੀ ਕੁੜੀ ਦੇ ਇਹ ਜਵਾਕ,
ਹਾਂ,
ਅੱਛਾ, ਹਾਂਜੀ।
ਅਸੀਂ ਹਸਪੀਟਲ ਤੇ ਆਏ ਤੇ ਵੀ ਉਹ ਆਉਂਦੇ ਨੇ ਇੱਕਣਾ ਕਹਿੰਦਾ ਆ ਕੇ ਬੈਠੇ ਆ ਅਸੀਂ, ਮੇਰੀ ਕੁੜੀ ਉੱਠ ਕੇ ਬਾਹਰ ਆਈ ਆ, ਕਹਿੰਦਾ ਉਹ ਉਹਦੇ ਸਰ ਛੱਤ ਗਿਰ ਗਈ ਥੱਲੇ।
ਹੂੰ ਹੂੰ। ਓਹੋ, ਅੱਛਾ ਜੀ।
ਦੇਖ ਲਓ, ਇਹ ਵੀ ਪਰਮਾਤਮਾ ਨੇ ਕਿੱਧਰ ਤੇ ਕਿੱਧਰ ਰੱਖਣੀ ਸੀ। ਕਹਿੰਦਾ ਉਹ ਅਚਾਨਕ ਉੱਠ ਕੇ ਆ ਗਈ ਬਾਹਰ, ਉਹਦੀ ਮੰਮੀ ਹਲੇ ਕਹਿੰਦੀ ਵੀ ਤੂੰ ਬਾਹਰ ਕਾਹਤੇ ਆਈ ਆ?
ਹਾਂ।
ਕਹਿੰਦਾ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਛੱਤ ਤੇ ਗਿਰ ਗਈ ਥੱਲੇ।
ਹੂੰ।
ਜਿਵੇਂ ਮਹਾਰਾਜ ਨੇ ਡਰਾਉਣਾ
ਦੱਸ।
ਹਾਂ, ਉਹ ਨਾ ਤੌਲੀਏ ਦੇ ਵਿੱਚ ਲਪੇਟਿਆ ਹੋਇਆ ਮਤਲਬ ਬੱਚਾ ਬਾਹਰ ਲਈ ਫਿਰਦਾ ਤਾ ਮੀਂਹ ਦੇ ਵਿੱਚ।
ਹਾਂਜੀ।
ਦੱਸ ਹਾਂ।
ਜਿਹੜੇ ਦੇਖ ਲਓ।
ਆਪਾਂ ਕਹਿੰਦੇ ਨੇ ਹਵਾ ਨਹੀਂ ਲੱਗਣੀ ਚਾਹੀਦੀ ਬੱਚੇ ਨੂੰ, ਇਹ ਨਹੀਂ
ਹਾਂਜੀ
ਉਹ ਵਿਚਾਰੇ ਬਾਹਰ
ਉਹ ਨਹੀਂ,
ਹਾਂ ਹਾਂ।
ਘੁੰਮਦੇ ਨੇ, ਮਜਬੂਰੀ ਆ ਭਾਬੀ,
ਪਰ ਇਹ ਮਜਬੂਰੀ ਬਹੁਤ
ਬਹੁਤ
ਮਜਬੂਰੀ ਹੁੰਦੀ ਆ।
ਬੜੀ ਚੀਜ਼ ਆ।
ਬਹੁਤ ਮਾੜਾ ਕੰਮ ਹੋਇਆ ਜੀ ਜੋ ਵੀ ਹੋਇਆ, ਕਿਉਂਕਿ ਹੁਣ ਕਈਆਂ ਦੇ ਘਰ ਵਿਚਾਰਿਆਂ ਦੇ ਜਮੇ ਹੀ ਗਿਰ ਗਏ।
ਹਾਂ, ਜਮਾ ਹੀ ਗਿਰ ਗਈ।
ਹੁਣ ਇੱਕ ਇਨਸਾਨ ਨੂੰ ਪੂਰੀ ਜ਼ਿੰਦਗੀ ਲਾ ਕੇ ਇੱਕ ਘਰ ਮਸੀਂ ਬਣਦਾ ਜੀ।
ਹਾਂ, ਬਹੁਤ ਔਖਾ, ਬਹੁਤ ਔਖਾ।
ਇੱਕ ਬੰਦੇ ਦੀ ਮਿਹਨਤ। ਹਾਂਜੀ ਹਾਂ, ਪੂਰੀ ਜ਼ਿੰਦਗੀ ਲੰਘ ਜਾਂਦੀ ਹੈ ਜੀ।
ਹਾਂ,
ਇੱਕ ਬੰਦੇ ਦੇ ਮਕਾਨ ਮਸੀਂ ਪੈਂਦਾ।
ਹੁਣ ਤਾਂ ਮੈਂ ਕਹਿੰਦੀ ਕਮਰਾ ਪਾਉਣਾ ਹੀ ਗਰੀਬ ਬੰਦੇ ਨੂੰ ਔਖਾ ਹੈ, ਇੰਨੀ ਮਹਿੰਗਾਈ ਹੋਈ ਵੀ।
ਹਾਂਜੀ ਹਾਂ, 2-2.5 ਲੱਖ ਚ ਪੈਂਦਾ ਜੀ ਕਮਰਾ।
ਪਰ ਨਹੀਂ ਮੰਮੀ, ਹੁਣ ਬਹੁਤ ਦਲਜੀਤ ਦੋਸਾਂਝ ਜੀ ਆਪਣਾ ਜਿਹੜਾ ਗਾਇਕ ਆ, ਉਹਨੇ 10 ਪਿੰਡ ਗੋਦ ਲੈ ਲਏ।
ਹੂੰ
ਕਹਿੰਦਾ ਹੜ੍ਹ ਤੋਂ ਬਾਅਦ ਇਹਨਾਂ ਦਾ ਜਿੰਨਾ ਵੀ ਖਰਚਾ ਮੈਂ ਚੱਕੂਗਾ।
ਹੂੰ।
ਆਹ ਜਿਹੜਾ ਗਿੱਪੀ ਗਰੇਵਾਲ ਗਾਉਣੇ ਵਾਲਾ, ਉਹਨੇ ਮੈਸਾਂ ਦਾ ਉਹ ਪਾਤਾ, ਚਾਰ ਚੂਰ ਭੇਜਤਾ ਵੀ
ਹੂੰ ਹੂੰ ਹੂੰ।
ਨਹੀਂ ਸੇਵਾ ਤਾਂ ਚਲੋ।
ਗੋਦ ਜਿੱਦਾਂ ਦੇਣਾ।
ਉਹ
ਬਹੁਤ ਸੇਵਾ ਕਰ ਰਹੇ ਨੇ
ਹਾਂ।
ਅੱਛਾ, ਇੱਕ ਦੇਖ ਲਈ ਰਵਿੰਦਰ, ਇੱਕ ਗੱਲ ਦੇਖ ਲਈ ਪਰਖ ਕੇ ਵੀ
ਉਹ।
ਹਾਂਜੀ
ਜਿੱਥੇ ਦੁੱਖ ਦੁੱਖ ਗਿਰਦਾ ਵੀ ਹੈ ਨਾ, ਪਰਮਾਤਮਾ ਦੂਜੇ ਬੰਦੇ ਦੇ ਮਨ ਵਿੱਚ ਆਪ ਵਸਦਾ।
ਹਾਂਜੀ ਹਾਂ ਹਾਂ ਹਾਂ।
ਉਹਨਾਂ ਦੇ ਮਨ ਵਿੱਚ ਵਸਿਆ ਨਹੀਂ, ਉਹਨਾਂ ਨੂੰ ਕਿਆ ਜ਼ਰੂਰਤ ਹੈ ਨਾ ਵੀ ਆਪਾਂ
ਹਾਂਜੀ, ਉਹਨਾਂ ਨੂੰ
ਬਿਲਕੁਲ
ਸੋਚੀਏ ਤਾਂ
ਕਿਆ ਜ਼ਰੂਰਤ ਆ, ਹਾਂਜੀ ਹਾਂ।
ਬਿਲਕੁਲ ਬਿਲਕੁਲ ਹਾਂਜੀ।
ਉਹਨਾਂ ਦਾ ਹੱਲ ਵੀ ਉਹਨਾਂ ਨੇ ਕਰ ਦੇਣਾ।
ਲਗਨ ਜੇ ਸਾਨੂੰ ਪਰਮਾਤਮਾ ਨੇ ਬਹੁਤ ਦਿੱਤਾ ਵਾ, ਅਸੀਂ ਤਾਂ ਹੀ ਦਾਨ ਪੁੰਨ ਕਰ ਲਈਏ।
ਹਾਂ, ਹੱਲ ਵੀ ਕਰ ਦੇਣਾ ਉਹਨਾਂ ਦਾ।
ਹੂੰ। ਇਹ ਦਲਜੀਤ ਤਾਂ ਬਹੁਤ ਵੱਧ ਕੇ ਆ ਰਿਹਾ ਵਿਚਾਰਾ।
ਹਾਂ, ਉਹ ਬਹੁਤ ਸਹੀ ਗੱਲ ਹੈ।
ਉਹਨੇ ਤਾਂ ਬਹੁਤ
ਕਰਨ ਔਜਲਾ ਹੋ ਗਿਆ, ਉਹਨੇ ਵੋਟਾਂ ਵੂਟਾਂ ਭੇਜਤੀਆਂ, ਹੋਰ ਬਥੇਰਾ ਕੁਝ ਚੱਲ ਰਿਹਾ ਹੈ।
ਕਰਨ ਕਰਨ ਔਜਲੇ ਉਹ ਜਿਹੜੇ ਮੈਂ ਇੱਕ
ਕਰਨ ਔਜਲੇ ਦਾ ਕਹਿੰਦੇ ਉੱਥੇ ਵੀ ਕਹਿੰਦੇ ਜਿਹੜਾ ਮੁੰਡਾ ਬਾਹਰ ਐਕਸੀਡੈਂਟ ਹੋਇਆ ਨਾ, ਉੱਥੇ ਵੀ ਕਹਿੰਦੇ ਬਹੁਤ ਪੈਸਾ ਦੇ ਉਹਨਾਂ ਨੂੰ ਵੀ ਇਹਦੀ
ਹੂੰ ਹੂੰ ਹੂੰ।
ਅਮਰੀਕਾ ਵਾਲਾ ਮੁੰਡਾ ਉਹ।
ਸਜ਼ਾ ਘੱਟ ਜਾਵੇ।
ਦਲਜੀਤ ਨੇ ਵੀ ਕਰਿਆ
ਹਾਂ,
ਹੂੰ।
ਉੱਥੇ।
ਹਾਂ, ਮਲੇਸ਼ੀਆ, ਹਾਂ।
ਬਾਕੀ ਹੁਣ ਪਤਾ ਨਹੀਂ ਫੇਕ ਤੀ, ਪਤਾ ਨਹੀਂ ਭਾਈ ਸਹੀ ਤੀ, ਉਹ ਮੈਂ ਵੀਡੀਓ ਪੜ੍ਹੀ ਤੀ, ਦਲਜੀਤ ਨੇ 5 ਕਰੋੜ ਰੁਪਇਆ ਕਹਿੰਦੇ ਦੇਣਾ ਐਲਾਨ ਕਰਿਆ ਉੱਥੇ।
ਦਲਜੀਤ ਨੇ ਵੀ, ਉਹਨੇ ਵੀ 8 ਕਰੋੜ ਦਾ ਕਰਿਆ ਏ। ਅਸੀਂ ਵੀ ਉਹ ਪੜਿਆ, ਕਹਿੰਦੇ ਵੀ ਉਹਨੇ ਜਿਹੜਾ ਟੱਬਰ ਉੱਥੇ ਮਤਲਬ ਕਿ ਪੂਰਾ ਹੋਇਆ, ਉਹਨਾਂ ਨੂੰ ਇੰਨਾ ਪੈਸਾ ਦੇਣਾ ਉਹਨੇ ਵੀ ਇਹ ਮੁੰਡੇ ਦੀ ਸਜ਼ਾ ਘੱਟ ਹੋ
ਹਾਂ, ਦਿੱਤਾ ਹੋਊਗਾ। ਹੂੰ।
ਤੁਸੀਂ ਕਿਹੜੀ ਗੱਲ ਕਰ ਰਹੇ ਆ?
ਸਕੇ।
ਪੂਰਾ ਹੋਇਆ ਟੱਬਰ ਮੈਨੂੰ ਤਾਂ ਪਤਾ ਹੀ ਨਹੀਂ ਕਿ।
ਜਿਹੜੇ ਗੋਰੇ ਮੁੰਡੇ,
ਜਿਹੜੇ ਗੱਡੀ ਵਿੱਚ ਦੇ।
ਅੱਛਾ ਅੱਛਾ।
ਜਿਹੜਾ ਟਰੱਕ ਡਰਾਈਵਰ ਅਮਰੀਕਾ 'ਚ।
ਅੱਛਾ ਅੱਛਾ, ਉਹ ਮੁੰਡੇ ਦੀ ਗੱਲ ਕਰ,
ਹਾਂ।
ਅੱਛਾ, ਹਾਂ,
ਹਰਜੋਤ ਦੀ।
ਹਾਂਜੀ ਹਾਂ ਹਾਂ।
ਹਾਂ।
ਉਹ ਮਤਲਬ ਉੱਥੇ ਕੋਈ ਹੋ ਸਕਦਾ ਹੈ ਵੀ ਮੰਨ ਲਓ ਉਹਨਾਂ ਦੇ ਕਾਨੂੰਨ ਦੇ ਹਿਸਾਬ ਨਾਲ ਉਹ ਕਹਿੰਦੇ ਹੋਣੇ ਵੀ ਜੇ ਇਹਨਾਂ ਦੇ ਪਰਿਵਾਰ ਦੀ ਮਦਦ ਕਰੋਗੇ ਤਾਂ ਸ਼ਾਇਦ ਸਜ਼ਾ ਘਟ ਜਾਵੇ, ਤਾਂ
ਹਰਜੋਤ ਦੀ ਗੱਲ ਕਰਦੇ ਹੋਣੇ।
ਹੂੰ।
ਕਰਕੇ ਆਪਣੇ ਵਾਲੇ ਵੱਧ ਕੇ ਆ ਰਹੇ ਆ ਮੂਹਰੇ।
ਹੁਣ ਬਾਕੀ ਪਤਾ ਨਹੀਂ, ਕਹਿ ਤਾਂ ਰਹੇ ਵੀ 10 ਸਾਲ ਦੀ ਸਜ਼ਾ ਇੱਧਰ ਇੰਡੀਆ 'ਚ ਹੋਊਗੀ ਉਹਨੂੰ, ਵਿੱਚ ਇਹ ਵੀ ਖਬਰ ਆ ਰਹੀ ਹੈ।
ਨਹੀਂ ਨਹੀਂ, ਇੰਡੀਆ 'ਚ ਨਹੀਂ ਦੀਦੀ ਹੋ ਸਕਦੀ।
ਇੰਡੀਆ 'ਚ ਨਹੀਂ ਹੋ ਸਕਦੀ, ਉਧਰਲਾ
ਉਹ ਇੱਧਰ ਕਹਿ ਰਹੇ ਆ।
ਇੰਡੀਆ 'ਚ ਨਹੀਂ,
ਰੂਲ ਉਧਰ ਹੀ ਆ,
ਹਾਂਜੀ।
ਕਿਉਂਕਿ ਜਦ ਹੋਇਆ ਐਕਸੀਡੈਂਟ ਉੱਧਰ ਆ, ਫਿਰ ਸਜ਼ਾ ਵੀ ਉਹਨਾਂ ਨੇ ਹੀ
ਇੱਧਰ ਨਹੀਂ। ਹਾਂ
ਉਹ
ਸੁਣਾਉਣੀ ਆ।
ਹਾਂ,
ਨਾ ਇਹ ਖਬਰ ਪਾਈ ਵੀ ਤੀ ਨਾ।
ਨਹੀਂ ਨਹੀਂ ਨਹੀਂ, ਉਹ ਤਾਂ ਫੇਕ, ਉਹ ਤਾਂ ਫੇਕ
ਉਹ ਦੀਦੀ, ਫੇਕ ਵੀ ਬਹੁਤ ਕੁਝ ਚੱਲਦਾ।
ਬਹੁਤ ਹੁਣ।
ਪਾਤੀ।
ਫੇਕ ਪਾਈ ਜਾਂਦੇ ਆ।
ਨਹੀਂ, ਦੀਦੀ ਆਪਣੀ ਜਗ੍ਹਾ ਸਹੀ ਹੈ, ਦੀਦੀ ਨੇ ਜੋ ਪੜਿਆ ਉਹ ਦੱਸਤਾ।
ਹਾਂ, ਉਹ
ਹਾਂ।
ਵੀ ਉਹਦੇ ਵਿੱਚ ਵੀ ਲਿਖਿਆ ਵਾ ਨਾ ਵੀ ਇੱਧਰ 10 ਸਾਲ ਦੀ ਸਜ਼ਾ ਉਹ ਕਰੂੰਗੇ, ਹੁਣ ਵੀ ਉਹਨੂੰ
ਕਿਸੇ ਨੇ। ਹੂੰ।
ਹੂੰ।
ਇੱਧਰ ਭੇਜੂਗੇ।
ਨਹੀਂ, ਅੱਛਾ ਚਲੋ ਉਹ ਵੀ ਆਪਾਂ ਮੰਨਦੇ ਆ ਹਨਾ ਵੀ ਜਿਹੜੀ ਉਹ ਤੇ ਗਲਤੀ ਹੋਈ ਆ, ਚਲੋ ਜਾਣਬੁੱਝ ਕੇ ਤਾਂ ਉਹਨੇ ਕਰੀ ਨਹੀਂ ਹੈਗੀ, ਉਹ ਵਿਚਾਰਾ ਉਹ ਵੀ ਕੰਮ ਕਰਨ ਗਿਆ ਤਾਂ।
ਹਾਂਜੀ ਹਾਂ। ਨਹੀਂ, ਕੋਈ ਵੀ ਨਹੀਂ ਕਰਦਾ ਜੀ ਮੰਮੀ, ਕੋਈ ਵੀ ਨਹੀਂ ਕਰਦਾ।
ਉਹ ਤਾਂ ਕਿਹੜਾ ਜੀ ਕਰਦਾ ਵੀ ਤੇ ਇੰਨੀ ਦੁਨੀਆ ਹੋਵੇ।
ਹਾਂ, ਅੱਛਾ, ਦੁੱਖ ਉੱਥੇ ਵੀ ਲੱਗਦਾ ਵੀ ਚਲੋ ਉਹ ਵੀ ਕਿਸੇ ਮਾਂ ਦੇ ਪੁੱਤ ਤੇ ਹਨਾ, ਵੀ ਜਿਨ੍ਹਾਂ ਨਾਲ ਹਾਏ ਹੋਇਆ, ਇਹਨੇ ਵੀ ਵਿਚਾਰੇ ਨੇ ਜਾਣਬੁੱਝ ਕੇ ਨਹੀਂ ਕਰਿਆ ਹੈਗਾ।
ਹੂੰ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ ਹਾਂ।
ਇਹ ਤੇ ਹੱਥ ਦੇ ਵਿਚਾਰੇ ਤੇ ਹੋਣਾ ਤਾਂ ਹੋਣਾ ਇਹ।
ਹੋਣਾ ਤਾਂ ਬਸ, ਹਾਂ।
ਹਾਂ,
ਨਹੀਂ, ਇਹਨੂੰ ਕੋਈ ਦੁਸ਼ਮਣੀ ਥੋੜੋ ਤੇ ਕਿਸੇ ਨਾਲ,
ਹਾਂਜੀ ਹਾਂ।
ਹੋਰ ਇਹਦੇ ਨਾਲ ਕਿਹੜਾ
ਇਹ
ਸਹੀ ਗੱਲ ਆ ਜੀ।
ਕੀਤੀ ਤੀ ਹੋਰ
ਤਾਂ ਖੁਦ ਕੰਮ ਕਰਨ ਗਿਆ ਤਾਂ ਕਿਵੇਂ ਗਿਆ, ਕਿਹੜੇ ਹਾਲਾਤਾਂ 'ਚ ਗਿਆ, ਇਹ ਪਰਮਾਤਮਾ ਜਾਣਦਾ।
ਹਾਂਜੀ ਹਾਂ ਹਾਂ, ਸਹੀ ਗੱਲ ਆ ਜੀ।
ਇਹ ਵੀ ਆਪਣਾ ਟੱਬਰ ਛੱਡ ਕੇ ਗਿਆ ਪਤਾ,
ਚਲੋ ਇਹ ਜੋ
ਹਾਂ, ਉਹੀ ਤਾਂ ਗੱਲ ਹੈ, ਘਰ ਛੱਡਣੇ ਬੜੇ ਔਖੇ ਆ।
ਕਮਾਉਣੇ ਗਿਆ ਪਤਾ, ਉਹਨੂੰ ਕਿਹੜਾ ਪਤਾ ਵੀ ਮੇਰੇ ਹੱਥ ਗਲਾ ਕੁਛ ਹੋ ਜਾਣਾ।
ਹਾਂ,
ਜੋ ਕਿਸਮਤ ਵਿੱਚ ਲਿਖਿਆ ਵਾ ਉਹ ਹੋਣਾ ਹੀ ਹੈ ਜੀ। ਠੀਕ ਨੇ।
ਉਹੀ ਹੋਣਾ।
ਤੇ
ਚਲੋ ਕੋਈ ਨਹੀਂ।
ਕੀ ਕਰ ਸਕਦੇ।
ਹੂੰ।
ਅਜੇ ਮੈਂ ਜੈਸਮੀਨ ਤੈਨੂੰ ਫੋਨ ਕਰਕੇ ਪੁੱਛਣ ਲੱਗੀ ਸੀ, ਮੈਂ ਕਿਹਾ ਜੈਸਮੀਨ ਉਹ ਸੂਟ ਕਿੰਨੇ ਦਾ ਜਦ ਦਿਖਾ ਰਹੇ ਤੇ।
ਹੈਗੇ ਆ ਇਹਦੇ ਨਾਲ ਦੇ ਦੋ ਕਲਰ ਉੱਪਰ।
ਹਾਂ, ਮੈਨੂੰ ਬਹੁਤ ਸੋਹਣਾ ਲੱਗਿਆ, ਮੈਂ ਪੁੱਛਦੀ ਪੁੱਛਦੀ ਰਹਿ ਗਈ, ਜਦ ਲਵਪ੍ਰੀਤ ਆਈ ਮੈਂ ਕਿਹਾ ਹੈ, ਇਹ ਤਾਂ ਸੂਟ ਪਾਈ ਆਉਂਦੀ ਹੈ।
ਨਾ ਹੈਗੇ ਇਹਦੇ ਨਾਲ ਦੇ ਸੂਟ।
ਪਾਏ ਹੋਏ ਨਾ, ਮੇਰਾ ਤਾਂ ਬਣਿਆ ਨਹੀਂ ਮੇਰਾ।
ਨਹੀਂ ਪਾਏ ਆ ਜੀ, ਇਹਦੇ ਨਾਲ ਦੇ ਦੋ ਸੂਟ ਪਾਏ ਆ, ਮੰਗਵਾ ਲਓ।
ਫਿਰ ਤਾਂ ਕਿਆ ਹੋ ਗਿਆ, ਤੁਸੀਂ ਵੀ ਸਾਡੇ ਕਿਆ ਦੇ ਸਵਾਲ ਹੋਰ ਕਿਆ ਲੈ ਹੋਰ
ਹਾਂ, ਉਹ ਨਾ ਕੋਈ ਨਾ ਜੀ, ਕੋਈ ਨਾ, ਤੁਸੀਂ ਪਾ ਲਿਆ ਮੈਂ ਪਾ ਲਿਆ।
ਦੋ ਕਲਰ ਹੈਗੇ ਆ ਇਹਦੇ ਨਾਲ ਦੇ।
ਵੈਸੇ ਮੈਨੂੰ ਬਹੁਤ ਵਧੀਆ ਲੱਗਿਆ ਕਲਰ।
ਦੇਖ ਲਓ ਇੱਕ ਗੱਲ ਆ, ਦੇਖ ਲਓ ਹਨਾ ਕਿੰਨੀ ਜਲਦੀ ਦੋ ਕਲਰ ਹੈਗੇ ਆ ਮੰਮੀ ਹਨਾ, ਵੀ ਆਏ ਆ ਵੀ ਜਲਦੀ ਪੈਸੇ ਲਵਾ ਦੋ ਹੈ ਘਰ ਦੇ।
ਚਲੋ ਠੀਕ ਹੈ, ਸਾਡੇ ਕਿਆ ਦੇ ਸੋਹਣੇ ਸੂਟ ਲੱਗਦੇ ਸਾਡੇ ਭਾਈ ਫਿਰ ਮੰਮੀ ਭੈਣ ਜੀ ਨੇ ਵੀ ਪਸੰਦ ਕਰੇ, ਕਹਿੰਦਾ ਬਾਹਰ ਪਾਉਣੇ ਚਾਹੀਦੇ ਆ।
ਉਹ ਰਵਿੰਦਰ, ਜ਼ਿਆਦਾਤਰ ਬੀਬੀ ਭੈਣਾਂ ਨੂੰ ਸੂਟ ਹੀ ਪਸੰਦ ਆਉਂਦੇ।
ਹਾਂਜੀ।
ਅਸੀਂ ਨਾ ਜੈਸਮੀਨ ਦੇ ਲੈਣ ਗਏ ਹੋਏ ਸੀਗੇ, ਮੈਂ ਪਹਿਲੀ ਸੂ ਵੇਖ ਲਿਆ, ਮੈਂ ਕਿਹਾ ਆਹ ਸੂਟ ਲੈਣਾ ਹੀ ਲੈਣਾ, ਇਹਨਾਂ ਨੇ ਕੋਈ ਨਾ ਹੋਰ ਦੇਖੋ ਪਹਿਲੇ ਕੱਢ ਕੇ
ਹਾਂ। ਨਹੀਂ,
ਆ
ਰੱਖ।
ਜਦੋਂ ਮੁੰਡੇ ਨੇ ਪਹਿਲੇ ਹੀ ਸੂਟ ਇਹ ਰੱਖਿਆ ਤਾ, ਉਹ ਮੁੰਡੇ ਨੇ ਪਹਿਲੇ ਹੀ।
ਹੂੰ। ਹਾਂ ਜੀ ਹਾਂ, ਸਹੀ ਗੱਲ ਆ ਪਹਿਲਾਂ।
ਹਾਂ, ਮੇਰੇ ਦਿਮਾਗ 'ਚ ਪਤਾ ਕਿਆ ਗੱਲ ਹੈ, ਮੈਂ ਕਿਹਾ ਜੈਸਮੀਨ ਆ ਲੈ ਲੈਂਦੀ, ਕਿੰਨਾ ਸੋਹਣਾ ਲੱਗਦਾ।
ਕੱਪੜਾ ਵੀ ਤਾਂ ਪੂਰਾ ਇਹਦਾ।
ਹਾਂ, ਉਹ ਤਾਂ ਗੱਲ ਠੀਕ ਆ।
ਜੈਸਮੀਨ ਨੂੰ ਮੈਂ ਕਿਹਾ ਜੈਸਮੀਨ ਇਹਦੇ ਨਾਲ ਦੇ ਹੀ ਲੈ ਲੈ, ਤੇ ਕੱਪੜਾ ਨਹੀਂ ਤਾਂ ਪੂਰਾ ਆਉਣਾ।
ਹਾਂ, ਅਰੇ ਮੈਂ ਪੁੱਛਦੀ ਪੁੱਛਦੀ ਉਹ ਰਹਿ ਗਈ, ਮੈਂ ਕਿਹਾ ਜੈਸਮੀਨ ਇਹ ਸੂਟ ਕਿੰਨਾ ਸੋਹਣਾ ਤਾ।
ਹਾਂ।
ਹਾਂਜੀ।
ਹੂੰ।
ਚਲ ਕੋਈ ਨਾ ਜੀ, ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਵਲੌਗ 'ਚ।
ਹੋਰ।
ਠੀਕ ਆ ਜੀ, ਹੁਣ ਅਗਲੇ ਬਲੌਗ 'ਚ ਮਿਲਦੇ ਆ। ਸਰਦਾਰ ਜੀ ਤਾਂ ਵਿਹਲੇ ਸੀ, ਕੰਮ ਕਰ ਲਈਏ।
ਅੱਛਾ ਠੀਕ ਆ।